ਤੁਹਾਡੇ ਦਿਮਾਗ 'ਚ ਫਿਲਮ ਸੀ,
ਮੇਰੇ ਦਿਮਾਗ 'ਚ ਫਿਲਮ ਸੀ ਪਹਿਲੇ ਦਿਨ ਤੋਂ, ਪਹਿਲੇ ਦਿਨ ਤੋਂ ਗਾਣਾ ਨਹੀਂ, ਫਿਲਮ ਸੀ ਪਹਿਲੇ ਦਿਨ ਤੋਂ।
ਫਿਲਮ ਤੇ ਗਾਣਾ,
ਗਾਣੇ ਬਚਪਨ 'ਚ ਸੀ, ਇੱਥੇ ਆ ਕੇ ਬਿਲਕੁਲ ਭਰਮ ਟੁੱਟੇ
ਭਰਮ ਟੁੱਟਿਆ ਫਿਰ ਇੱਥੇ ਆ ਕੇ? ਤੁਹਾਨੂੰ ਲੱਗਦਾ ਪੰਜਾਬੀ ਇੰਡਸਟਰੀ ਦੇ ਵਿੱਚ ਆਡੀਸ਼ਨ ਤਾਂ ਹੁੰਦੇ ਨੇ, ਪਰ ਕਰੈਕਟਰ ਪੱਕੇ ਹੁੰਦੇ ਫਿੱਟ? ਕੁਛ ਕੁ ਜਿਹੜੇ ਗਰੁੱਪ ਨੇ ਉਹਨਾਂ ਨੇ ਆਪਣੇ ਆਪਣੇ ਬੰਦੇ ਆਪਣੇ ਹਿਸਾਬ ਨਾਲ ਸਟੋਰੀਆਂ ਲਿਖੀਆਂ ਹੁੰਦੀਆਂ।
ਵੀਰੇ। ਜਦੋਂ ਮੈਨੂੰ ਐ ਲੱਗਦਾ ਵੀ ਇਹ ਬੰਬੇ 'ਚ ਵੀ ਹੁੰਦਾ, ਇਹ ਹਰ ਕੋਈ ਇੰਡਸਟਰੀ ਇਦਾਂ ਵੀ ਹਰ ਕਿਤੇ ਇਦਾਂ ਹੀ ਹੋਊਗਾ, ਇਹ ਕਦੇ ਖਤਮ ਨਹੀਂ ਹੋ ਸਕਦਾ। ਕਰੈਕਟਰ ਚਾਹੀਦਾ।
ਬਹੁਤੇ ਕਹਿ ਦਿੰਦੇ ਆ ਕਲਾਕਾਰ ਜਿਹੜੇ ਥੀਏਟਰ ਵਾਲੇ, ਨਹੀਂ ਅਸੀਂ ਆਡੀਸ਼ਨ ਕਿਉਂ ਦਈਏ, ਅਸੀਂ ਤਾਂ actor.
ਮੈਨੂੰ ਸਾਰਾ ਕੰਮ ਮੇਰਾ ਆਡੀਸ਼ਨ ਤੋਂ ਜਨਰੇਟ ਹੋਇਆ। ਮੇਰਾ ਤਾਂ ਕੋਈ ਨਾ ਕੋਈ ਇੱਥੇ ਮਾਮਾ, ਚਾਚਾ, ਭੂਆ, ਫੁੱਫੜ, ਤਾਇਆ ਕੁਛ ਨਹੀਂ ਸੀਗਾ ਇੱਥੇ। ਮੈਂ ਇਦਾਂ ਦੇ ਬੰਦਿਆਂ ਨੂੰ ਵੀ ਆਡੀਸ਼ਨ ਕੀਤੇ ਆ ਜਿਹੜੇ ਹੁਣ ਮੈਨੂੰ ਕਹਿੰਦੇ ਭਾਜੀ ਐਕਟਿੰਗ 'ਚ ਕੰਮ ਦਵਾ ਦਿਓ। ਮਤਲਬ ਉਹ ਕਿ ਆਡੀਸ਼ਨ ਨਹੀਂ ਕਰ ਰਹੇ, ਉਹਨਾਂ ਨੇ ਆਪਣੀਆਂ ਦੁਕਾਨਾਂ ਚਲਾਈਆਂ, ਪਤਾ ਨਹੀਂ ਕੀ ਕੀਤਾ, I don't know.
ਅੱਛਾ, ਦੁਕਾਨਦਾਰੀ ਵੀ ਹੈ ਇੱਥੇ। ਪਹਿਲਾਂ ਪਹਿਲਾਂ ਤਾਂ ਲੱਗਿਆ ਹੋਣਾ ਯਾਰ ਕਿਤੇ ਮਾੜਾ ਜਿਹਾ ਹੀ ਮਿਲ ਜੇ ਰੋਲ ਯਾਰ, ਕਿਤੇ ਸਾਈਡ ਜੀ ਤੇ ਖੜੇ ਹੋਈਏ ਯਾਰ, ਐਂ ਸੀਗਾ?
ਹਾਂ ਵੀਰੇ, ਮੈਂ ਕੀਤੇ ਵੀ ਆ, ਮੈਂ ਕੀਤੇ ਵੀ ਆ ਵੀਰੇ।
ਉਹ ਸਟਰਗਲ ਕੀਤਾ ਉਹ
ਮੇਰੀ ਸਭ ਤੋਂ ਪਹਿਲੀ ਫਿਲਮ ਹੈ ਰੌਕੀ ਮੈਂਟਲ, ਮੇਰਾ ਇੱਕ ਡਾਇਲੌਗ ਉਹਦੇ 'ਚ ਮਨਾ ਕਰਿਆ, ਬਸ ਖਤਮ ਫਿਲਮ ਦੇ ਸ਼ੁਰੂਆਤ 'ਚ।
ਬਸ ਇੰਨਾ ਕੁ।
ਦੂਜੀ ਫਿਲਮ ਮੈਂ ਪ੍ਰਵੀਸ਼ ਨਾਲ ਕੀਤੀ ਹੈ ਤਬਾਹ, ਜਿਹਦੇ 'ਚ ਅਸੀਂ ਤਿੰਨੇ ਮੇਨ ਕਰੈਕਟਰ ਹਾਂ। ਔਰ ਦੂਜੀ ਫਿਲਮ ਸੀ ਮੇਰੀ ਡਾਕੂਆਂ ਦਾ ਮੁੰਡਾ ਪਹਿਲੀ, ਉਹਦੇ 'ਚ ਮੈਂ ਆਡੀਸ਼ਨ ਕੀਤਾ, ਉਹਦੇ 'ਚ ਮੇਰਾ ਕੋਈ ਡਾਇਲੌਗ ਨਹੀਂ।
ਹੂੰ
ਤੀਜੀ ਫਿਲਮ ਹੈ ਮੇਰੀ ਸਿਕੰਦਰ 2, ਉਹਦਾ ਵੀ ਮੈਂ ਆਡੀਸ਼ਨ ਕੀਤਾ, ਉਹਦੇ 'ਚ ਮੇਰਾ ਕੋਈ ਡਾਇਲੌਗ ਨਹੀਂ ਹੈ। ਚੌਥੀ ਫਿਲਮ ਹੈ ਮੇਰੀ ਯਾਰ ਅਣਮੁੱਲੇ ਰਿਟਰਨਸ, ਉਹਦੇ 'ਚ ਵੀ ਮੇਰਾ ਕੋਈ ਡਾਇਲੌਗ ਨਹੀਂ।
ਹੂੰ
ਪੰਜਵੀਂ ਫਿਲਮ ਹੈ ਮੇਰੀ ਵਾਰਨਿੰਗ, ਉਹ ਵੀ ਆਡੀਸ਼ਨ ਦੇ ਥਰੂ ਮਿਲੀ ਹੈ, ਉਹਦੇ 'ਚ ਵੀ ਮੇਰਾ ਕੋਈ ਡਾਇਲੌਗ ਨਹੀਂ ਸੀ ਸ਼ੁਰੂਆਤ 'ਚ, 2 ਦਿਨ ਦੇ ਸ਼ੂਟ ਤੋਂ ਬਾਅਦ ਸੀਨ ਲਿਖਿਆ ਗਿਆ। ਮੇਰੇ ਫਾਦਰ ਨੇ ਇੱਕ ਗੋਗਲਸ ਇਦਾਂ ਦੀ ਗਿਫਟ ਕੀਤੀ ਸੀ ਜਿਹੜੀਆਂ ਮੈਂ ਇੱਥੇ ਲਾਉਂਦਾ ਸੀ। ਜਿੱਦਣ ਫਿਲਮ ਦਾ ਆਖਰੀ ਸੀਨ ਕਰ ਰਹੇ ਹਾਂ, ਜਿੱਦਣ ਕਲਾਈਮੈਕਸ ਤੋਂ ਬਾਅਦ ਬੰਟਾ ਮਰਦਾ ਹੈ, ਉਹ ਗੋਗਲਸ ਜਦੋਂ ਲਿਆ ਕੇ ਮੈਨੂੰ ਦੇਵ ਵੀਰਾ ਇੱਥੇ ਥੱਲੇ ਪਾਉਂਦਾ ਹੈ, ਗੱਡੀ ਤੇ ਰੱਖਦਾ ਹੈ, ਤੇ ਉਹ ਗੋਗਲਸ ਇੱਥੇ ਥੱਲੇ ਡਿੱਗਦੀਆਂ। ਜਿੱਦਣ ਉਹ ਆਖਰੀ ਸੀਨ ਹੋਇਆ, ਜਿੱਦਣ ਉਹ ਕੱਟ ਹੋਇਆ, ਉਹ ਗੋਗਲਸ ਤੇ ਮੇਕਅਪ ਵਾਲੇ ਦਾ ਪੈਰ ਆ ਗਿਆ, ਉਹ ਟੁੱਟ ਗਈਆਂ।
ਓਹੋ। ਕਦੇ ਕਿਹਾ ਕਿਸੇ ਨੂੰ ਵੀ ਬਾਲੀਵੁੱਡ ਦੇ ਕਿਸੇ actor ਨਾਲ ਤੁਹਾਡਾ ਫੇਸ ਮਿਲਦਾ?
ਮੈਨੂੰ ਅੱਜ ਤੱਕ ਤਾਂ ਨਹੀਂ ਕਿਹਾ, ਤੁਹਾਨੂੰ ਕਿਹਦੇ ਨਾਲ ਲੱਗਿਆ?
ਮੈਨੂੰ ਕਹਿੰਦਾ ਨਹੀਂ, ਮੈਨੂੰ ਤਾਂ ਲੱਗਿਆ ਅਜੇ ਦੇਵਗਨ ਨਾਲ ਲੱਗਿਆ ਵੀ ਹੋ ਸਕਦਾ ਭੁਲੇਖਾ ਲੱਗ ਗਿਆ ਹੋਵੇ।
ਨਹੀਂ, ਉਹਦੇ ਲਈ ਮੈਨੂੰ ਗੋਆ 3 ਕੁ ਮਹੀਨੇ ਮੈਂ ਧੁੱਪ 'ਚ ਬਹਿਣਾ ਪਊਗਾ, ਫਿਰ ਮੈਂ ਥੋੜਾ ਬਰਾਬਰ ਜਾਊਂਗਾ।
Rozana Spokesman ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ, ਮੈਂ ਹੈਪੀ ਭਗਤਾ। ਅੱਜ ਇੱਕ ਖਾਸ ਮੁਲਾਕਾਤ ਤੁਹਾਡੇ ਨਾਲ ਸਾਂਝੀ ਕਰਨੀ ਹੈ ਇੱਕ ਅਦਾਕਾਰ ਦੇ ਨਾਲ ਜੋ ਥੀਏਟਰ ਚੋਂ ਫਿਲਮ ਦੇ ਜਗਤ ਦੇ ਵਿੱਚ ਆਇਆ, Kavi Singh. Kavi Singh ਤੋਂ ਕਵੀਰਾਜ ਬਣਿਆ, ਉਸ ਦੀ ਜ਼ਿੰਦਗੀ ਦੀਆਂ ਕਹਾਣੀਆਂ ਕਿੱਸੇ ਸਾਂਝੇ ਕਰਾਂਗੇ। ਬਾਈ ਸਵਾਗਤ ਹੈ ਬਹੁਤ ਬਹੁਤ।
ਸਤਿ ਸ਼੍ਰੀ ਅਕਾਲ ਜੀ, thank you.
ਕੀ ਹਾਲ ਨੇ, ਠੀਕ ਹੋ?
ਬਹੁਤ ਵਧੀਆ ਜੀ, ਤੁਸੀਂ ਦੱਸੋ?
ਪਹਿਲਾਂ ਇੱਥੋਂ ਹੀ ਦੱਸੋ ਵੀ ਕਵੀ ਕਿਵੇਂ ਬਣੇ? ਕਵਿਤਾ ਪੜ੍ਹਦੇ ਪੁੜ੍ਹਦੇ ਸੀ ਕਿ ਵੈਸੇ ਹੀ? ਨਾਂ ਤਾਂ ਵੱਡਾ ਰੱਖਿਆ ਹੋਣਾ ਕੋਈ।
ਨਹੀਂ ਨਹੀਂ ਵੀਰੇ, ਨਹੀਂ ਨਹੀਂ, ਮੇਰਾ ਅਸਲੀ ਨਾਮ ਵੈਸੇ ਕਵਲਜੀਤ ਸਿੰਘ ਹੈ।
ਹਾਂ,
ਤੇ ਜਦੋਂ ਮੈਂ ਥੀਏਟਰ ਜੁਆਇਨ ਕੀਤਾ, ਐਮਏ ਥੀਏਟਰ ਕੀਤਾ ਜਦੋਂ, ਉਹ ਕਰਦਿਆਂ ਪਤਾ ਨਹੀਂ ਮੇਰੇ ਸ਼ੁਰੂ ਤੋਂ ਦਿਮਾਗ 'ਚ ਆਇਆ ਸੀ ਕਿ ਨਾਮ ਥੋੜਾ ਬਦਲਣਾ ਹੈ ਜਾਂ ਲਾ ਲਓ ਵੀ, ਜਾਂ ਪਿੰਡ ਦਾ ਮੈਨੂੰ ਬਿੱਲਾ ਕਹਿੰਦੇ ਜਿਹੜੇ ਸਕੂਲ ਕਾਲਜ ਦੇ ਦੋਸਤ ਹਾਲੇ ਵੀ।
ਬਦਲ ਲਈਏ। ਨਹੀਂ, ਪਿੰਡ ਕਿਹੜਾ ਨਾਂ ਸੀ? ਸਕੂਲ ਵਾਲੇ ਘਰ ਦੇ ਵੀ ਬਿੱਲਾ ਹੀ ਕਹਿੰਦੇ ਹੋਣੇ,
ਘਰ ਦਾ ਨਾਂ ਰਿੰਕੂ ਹੈ ਉਹਨਾਂ ਨੇ, ਰਿਸ਼ਤੇਦਾਰਾਂ ਦਾ ਵੀ ਉਹ ਵੀ।
ਰਿਸ਼ਤੇਦਾਰਾਂ ਦਾ ਵੀ। ਇੱਥੇ ਆ ਕੇ ਬਦਲ ਲਿਆ ਕਿਉਂ?
ਇੱਥੇ ਆ ਕੇ ਬਦਲ ਲਿਆ ਇੰਡਸਟਰੀ 'ਚ, ਚੱਲ ਐਂ।
ਸੋਹਣਾ ਲੱਗਦਾ ਸੀ ਨਾ?
ਨਹੀਂ, ਨਾਂ ਤਾਂ ਮੇਰਾ ਹੁਣ ਵੀ ਬਹੁਤ ਪਿਆਰਾ ਨਾਂ ਲੱਗਦਾ ਮੇਰੇ ਘਰਦਿਆਂ ਦੀ।
ਨਹੀਂ ਨਹੀਂ, ਕਵੀ ਬਿੱਲਾ ਵੀ ਸੋਹਣਾ ਨਾਂ,
ਹਾਲਾਂਕਿ ਹਾਂ, ਬਿੱਲਾ ਪਤਾ ਨਹੀਂ ਜੋੜਿਆ ਨਹੀਂ ਬਿੱਲਾ ਅਸਲ 'ਚ ਮੈਨੂੰ ਪਹਿਲਾਂ ਸ਼ੁਰੂ 'ਚ ਪਹਿਲਾਂ ਮੈਨੂੰ ਖਿੱਚ ਚੜ੍ਹਦੀ ਜਦੋਂ ਮੈਨੂੰ ਕਹਿੰਦੇ, ਖੈਰ ਬਾਅਦ 'ਚ ਮੈਂ ਐਕਸੈਪਟ ਕਰ ਲਿਆ ਉਹਨੂੰ, ਵਧੀਆ ਲੱਗਦਾ ਮੈਨੂੰ।
ਅੱਖਾਂ ਬਿੱਲੀਆਂ ਕਰਕੇ।
ਹੁਣ ਪੁਰਾਣੇ ਦੋਸਤ ਕਈ ਕਹਿੰਦੇ ਜਿਵੇਂ ਬਿੱਲਾ, ਉਹ ਆਪਣਾਪਨ ਲੱਗਦਾ ਉਹਦੇ 'ਚ,
ਨਹੀਂ, ਉਹ ਅੱਖਾਂ ਕਰਕੇ ਕਹਿੰਦੇ ਸੀ।
ਅੱਖਾਂ ਕਰਕੇ। ਬਿਲਕੁਲ ਜੀ।
ਗੁੱਸਾ ਲੱਗਦਾ ਸੀ?
ਗੁੱਸਾ ਲੱਗਦਾ ਹੈ ਪਹਿਲਾਂ, ਪਤਾ ਨਹੀਂ ਜਾਂ ਕਾਮਨ ਨਾ ਲੱਗਦਾ ਸੀ।
ਘਰ 'ਚ ਕੋਈ ਹੋਰ ਵੀ ਸੀ, ਕਿਸੇ ਦੀਆਂ ਅੱਖਾਂ ਬਿੱਲੀਆਂ ਹੋਰ ਸੀ
ਮੇਰੀਆਂ ਅੱਖਾਂ ਮਾਤਾ ਤੇ ਗਈਆਂ, ਮੇਰੀ ਮੰਮੀ ਤੇ ਗਈਆਂ।
ਇਸ ਕਰਕੇ?
ਨਹੀਂ, ਗੁੱਸਾ ਤਾਂ ਨਹੀਂ, ਉਦਾਂ ਕੋਈ ਚੱਕਰ ਨਹੀਂ ਹੈਗਾ, ਪਤਾ ਨਹੀਂ ਇੱਕ ਬਚਪਨਾ ਹੀ ਉਹ। ਹੁਣ ਤਾਂ ਮੈਂ ਤੁਹਾਨੂੰ ਕਹੀ ਜਾਂਦਾ ਵੀ
ਨਹੀਂ, ਹੁਣ ਤਾਂ ਬਿੱਲੀਆਂ ਵੈਸੇ ਕਰਾਉਂਦੇ ਅੱਖਾਂ, ਜਿਹਦੀਆਂ ਕਾਲੀਆਂ ਹੁੰਦੀਆਂ ਉਹ ਲਵਾਉਂਦਾ ਫਿਰਦਾ ਹੁੰਦਾ,
ਹਾਂ, ਥੋੜਾ ਨਾ ਇੱਕ ਅਸਲ 'ਚ ਐ ਵੀ ਹੁੰਦਾ ਨਾ ਕਿ ਜਿਹੜੇ ਬੰਦੇ ਦੀਆਂ ਅੱਖਾਂ ਬਿੱਲੀਆਂ ਉਹਨੂੰ ਬਿੱਲਾ ਹੀ ਕਹਿ ਦਿੰਦੇ, ਕਾਮਨ ਬਣ ਜਾਂਦਾ ਇਹ। ਸੋ ਮੈਨੂੰ ਐ ਹੀ <laughs> ਕਾਲਾ, ਸੋ ਮੈਨੂੰ ਐ ਹੀ ਥੋੜਾ ਜਿਹਾ ਆਰਟਿਸਟਿਕ ਨਾ ਹੋਣਾ ਚਾਹੀਦਾ।
ਜਿਹਦਾ ਮੇਰੇ ਵਰਗਾ ਰੰਗ ਕਾਲਾ ਹੋਵੇ ਉਹਨੂੰ ਕਾਲਾ ਕਹਿ ਦਿੰਦੇ।
ਜਦੋਂ ਮੈਂ ਡਿਪਾਰਟਮੈਂਟ ਆਇਆ ਉਦੋਂ ਲੱਗ ਗਿਆ, ਫਿਰ ਉਹਨੂੰ ਮੈਂ ਕਵਲਜੀਤ ਤੋਂ, ਇੰਡੀਅਨ ਥੀਏਟਰ ਤੋਂ।
ਅੱਛਾ, ਇੰਡੀਅਨ ਥੀਏਟਰ।
ਹਾਂਜੀ
ਫਿਰ ਸੋਚ ਕੇ ਰੱਖਿਆ ਕਮਲਜੀਤ ਤੋਂ ਕਵੀ।
ਹਾਂ, ਸੋਚ ਕੇ ਰੱਖਿਆ ਵੀ ਕਵੀ ਸ਼ਬਦ ਬਸ ਆਰਟਿਸਟਿਕ ਲੱਗਦਾ,
ਨਹੀਂ, ਕਵੀ ਸ਼ਬਦ ਕਿਉਂ? ਕਵਿਤਾ ਨਾਲ ਜੁੜਿਆ ਹੋਇਆ।
ਕਵਿਤਾ ਨਾਲ ਜੁੜਿਆ ਹੋਇਆ, ਆਰਟ ਨਾਲ ਜੁੜਿਆ।
ਪੜ੍ਹਦੇ ਰਹੇ ਹੋ ਕਵਿਤਾ ਜਾਂ ਗਜ਼ਲ ਕਹਾਂ?
ਕਵਿਤਾਵਾਂ ਜ਼ਿਆਦਾ ਨਹੀਂ, ਪਰ ਹਾਂ ਮੈਂ ਲਿਟਰੇਚਰ ਜਿਵੇਂ ਪਲੇ, ਕਹਾਣੀਆਂ, ਕਵਿਤਾਵਾਂ ਕੁਛ ਕੁਛ ਪੜ੍ਹੀਆਂ, ਬਹੁਤ ਜ਼ਿਆਦਾ ਨਹੀਂ, ਡਿਪਾਰਟਮੈਂਟ ਦੇ ਟਾਈਮ ਤੇ ਕਾਫੀ ਸਾਰੀਆਂ ਪੜ੍ਹੀਆਂ।
ਨਾਂ ਬਦਲਣ ਨਾਲ ਕੀ ਹੋ ਜਾਂਦਾ? ਨਾਂ ਬਦਲਣ ਨਾਲ ਫਰਕ ਪੈਂਦਾ ਕੋਈ? ਬਹੁਤ ਸਾਰੇ ਅਦਾਕਾਰ ਬਦਲ ਲੈਂਦੇ ਆ ਇਹ
ਨਹੀਂ ਫਰਕ ਵੀਰੇ, ਮੈਂ ਤੁਹਾਨੂੰ ਹੁਣ ਦੱਸਾਂ, ਹੁਣ ਮੈਨੂੰ ਲੱਗਦਾ ਕੋਈ ਫਰਕ ਨਹੀਂ ਪੈਂਦਾ ਇਹ।
ਫਿਲਮ ਇੰਡਸਟਰੀ ਦੇ ਵਿੱਚ ਆਉਣ ਲਈ, ਬਹੁਤੇ ਨਾਂ ਬਦਲਦੇ ਆ।
ਹਾਂਜੀ, ਮੈਂ ਤੁਹਾਨੂੰ ਦੱਸਦਾ ਵੀ ਜਦੋਂ ਜੇ ਮੈਂ ਅੱਜ ਦੀ ਤਰੀਕ 'ਚ ਡਿਪਾਰਟਮੈਂਟ ਦੇ ਸਮੇਂ ਤੇ ਵਾਪਸ ਚੱਲ ਜਾਂ, ਜੋ ਮੇਰੀ ਹੁਣ ਸੋਚ ਹੈ, ਜੇ ਮੈਂ ਵਾਪਸ ਚੱਲ ਜਾਂ, ਮੈਂ ਕੋਈ ਨਾਮ ਨਾ ਬਦਲਾਂ, ਉਸ ਟਾਈਮ ਤੇ ਮੈਨੂੰ ਐ ਲੱਗਦਾ ਹੈ ਕਿ ਨਾਮ ਬਦਲਣ ਨਾਲ ਫਰਕ ਪੈਂਦਾ, ਜੋ ਕਿ ਮੈਨੂੰ ਹੁਣ ਨਹੀਂ ਲੱਗਦਾ ਜੋ ਉਸ ਟਾਈਮ ਤੇ ਬਦਲਿਆ।
ਉਦੋਂ ਥੀਏਟਰ ਵਾਲਿਆਂ ਨੂੰ ਭਰਮ ਹੁੰਦਾ ਕੁਛ ਉਦੋਂ?
ਨਹੀਂ ਪਤਾ ਨਹੀਂ, ਭਰਮ ਨਹੀਂ, ਮੈਨੂੰ ਪਤਾ ਨਹੀਂ, ਬਸ ਇੱਕ ਥਾਟ ਹੀ।
ਮਤਲਬ ਨਹੀਂ, ਮੈਂ ਸੁਣਿਆ ਕਹਿੰਦੇ ਵੀ ਥੀਏਟਰ, ਮੈਂ ਆਪ ਖੁਦ ਥੀਏਟਰ ਕੀਤਾ, ਜਦੋਂ ਥੀਏਟਰ ਡਿਪਾਰਟਮੈਂਟ 'ਚ ਹੁੰਦੇ ਉਦੋਂ ਝੋਲੇ ਜਿਹੇ ਪਾ ਕੇ ਰੱਖਣੇ, ਕਿਤਾਬਾਂ ਜਿਹੀਆਂ ਲੈ ਕੇ ਜਾਣੀਆਂ, ਕੱਪੜੇ ਛੋਟੇ ਜਿਹੇ ਰੱਖ ਕੇ, ਮਤਲਬ ਅਟਰੈਕਸ਼ਨ ਜੀ ਬਣੀ ਰਹੇ ਲੋਕਾਂ 'ਚ।
ਹਾਂਜੀ, ਹਾਂ ਹਾਂ ਹਾਂ, ਜੀ ਜੀ ਜੀ। <laughs> ਅਟਰੈਕਸ਼ਨ ਨਹੀਂ, ਪਤਾ ਨਹੀਂ, ਤੁਸੀਂ ਇਹ ਵੇਖੋ ਵੀ ਮੈਂ ਵੀ ਜਦੋਂ ਡਿਪਾਰਟਮੈਂਟ 2 ਸਾਲ ਰਿਹਾ, ਸਾਲ ਕੁ ਮੈਂ ਵੀ ਇੱਕ ਨਾ ਡਿਪਾਰਟਮੈਂਟ ਜਿਵੇਂ ਮਾਹੌਲ ਇਦਾਂ ਦਾ ਹੁੰਦਾ ਕਿ ਕੰਫਰਟੇਬਲ ਕੱਪੜੇ ਪਾ ਕੇ ਰਹਿਣਾ ਹੁੰਦਾ, ਤੇ ਹਮੇਸ਼ਾ ਜਿਵੇਂ ਸਾਡੀ ਫਿਜ਼ੀਕਲ ਰਿਹਰਸਲ ਚੱਲਦੀ ਰਹਿੰਦੀ, ਫਿਜ਼ੀਕਲ ਐਕਸਰਸਾਈਜ਼ਾਂ ਹੁੰਦੀਆਂ, ਕੁਝ ਵੀ ਆ, ਲੋਅਰ ਟੀ-ਸ਼ਰਟ ਤੇ ਹਮੇਸ਼ਾ ਦੱਸਿਆ ਜਾਂਦਾ।
ਰਿਹਰਸਲ ਚੱਲਦੀ ਰਹਿੰਦੀ ਆ।
ਤੇ ਫਿਰ ਜਿਹੜੇ ਕੁਛ ਅਦਾਕਾਰ ਮੇਰੇ ਨਾਲ ਉਹ ਸੀ ਜਿਹੜੇ ਮੰਡੀ ਹਾਊਸ ਦਿੱਲੀ ਥੀਏਟਰ ਕਰਦੇ ਸੀ SRC ਦੇ, ਤੇ ਦਿੱਲੀ ਹੈਰਮ ਦਾ ਕਲਚਰ ਹੈ, ਕੁੜਤੇ ਦਾ ਕਲਚਰ ਹੈ, ਸਾਈਡ ਬੈਗ ਦਾ ਕਲਚਰ ਹੈ।
ਜੀ। ਕੁੜਤੇ ਦਾ ਕਲਚਰ।
ਉੱਥੋਂ ਸਾਲ ਕੁ ਮੈਂ ਵੀ ਉੱਦਾਂ ਰਿਹਾ, ਪ੍ਰਭਾਵ ਰਿਹਾ, ਸਾਲ ਕੁ ਮੈਂ ਵੀ ਉੱਦਾਂ ਰਿਹਾ।
ਪ੍ਰਭਾਵ।
ਫਿਰ ਅੱਗੇ ਥੋੜੇ ਟਾਈਮ ਬਾਅਦ ਜਦੋਂ ਆਡੀਸ਼ਨ ਵਗੈਰਾ ਕਰਨੇ ਸ਼ੁਰੂ ਕੀਤੇ, ਫਿਰ ਉਹ ਐਂ ਲੱਗਿਆ ਵੀ ਆਡੀਸ਼ਨ ਤੇ ਜਦੋਂ ਆਪਾਂ ਫਿਲਮ 'ਚ ਕੰਮ ਕਰਦੇ ਨਾ, ਕਰੈਕਟਰ ਲੋਕਾਂ ਨੂੰ ਲੋਕਾਂ ਵਰਗਾ ਲੱਗਣਾ ਚਾਹੀਦਾ, ਰਿਲੇਟੇਬਲ ਲੱਗਣਾ ਚਾਹੀਦਾ, ਜਿਵੇਂ ਜਨਰਲੀ ਆਪਾਂ ਕੱਪੜੇ ਪਾਉਂਦੇ ਆ।
ਜੀ।
ਫਿਰ ਆ ਕੇ ਕੌਨਸ਼ੀਅਸਲੀ ਮੈਂ ਉਹਨੂੰ ਐਂ ਲੱਗਿਆ ਵੀ ਚਲੋ ਐਂ ਦੁਬਾਰਾ ਵਾਪਸ ਆਉਣਾ ਚਾਹੀਦਾ ਰੀਅਲ ਜ਼ਿੰਦਗੀ 'ਚ, ਤਾਂ ਕਿ ਰੀਅਲ ਕਰੈਕਟਰ ਲੱਗੀਏ, ਉਹੋ ਜਿਹਾ ਲੱਗਣਾ ਚਾਹੀਦਾ।
ਉਹੋ ਜਿਹਾ ਲੱਗਣਾ ਚਾਹੀਦਾ। ਪਰ ਮਤਲਬ ਥੀਏਟਰ ਵਾਲਿਆਂ ਨੂੰ ਇਹ ਹੁੰਦਾ ਕਿ ਵੀ ਦਿਖਦੇ ਜੇ ਰਹੀਏ। ਮੈਂ ਸੁਣਿਆ ਜੋ ਯੂਨੀਵਰਸਿਟੀ ਪੜ੍ਹਦੇ ਹੁੰਦੇ ਸੀਗੇ, ਜੇ ਕਿਤੇ ਚਾਰ ਬੰਦੇ ਬੈਠੇ ਉਹ ਕਹਿੰਦੇ ਛੱਡੋ ਯਾਰ, ਇਹ ਥੀਏਟਰ ਵਾਲੇ ਹੋਣੇ ਆ, ਇਹ ਨਾਟਕ ਵਾਲੇ ਹੋਣੇ ਆ ਯਾਰ।
ਹਾਂਜੀ, ਮੈਂ ਤੁਹਾਨੂੰ ਹੁਣ ਦੱਸਾਂ ਵੀ ਅਸਲ 'ਚ ਜਿਵੇਂ ਮੈਂ ਇੰਡੀਅਨ ਥੀਏਟਰ ਤੋਂ ਪਾਸ ਆਊਟ, ਇੱਥੇ ਇੱਦਾਂ ਦਾ ਮਾਹੌਲ ਨਹੀਂ ਹੈ। ਇੱਥੇ ਸਾਨੂੰ ਸਾਲ 'ਚੋਂ ਮੈਨੂੰ ਲੱਗਦਾ ਕਿ ਮਸਾਂ ਹੀ ਹੈ, ਮੈਂ ਜਦੋਂ 2 ਸਾਲ ਦਾ ਕੋਰਸ ਕੀਤਾ, ਮੈਂ 2 ਸਾਲਾਂ 'ਚੋਂ ਟੋਟਲ ਕੁੱਲ ਮਿਲਾ ਕੇ 15 ਜਾਂ 20 ਵਾਰ ਸਟੂਸੀ ਤੇ ਗਿਆ ਹੋਊਂਗਾ।
ਜੀ।
ਸਾਨੂੰ ਡਿਪਾਰਟਮੈਂਟ ਤੋਂ ਟਾਈਮ ਨਹੀਂ ਮਿਲਦਾ ਜਾਣ ਦਾ, ਇੰਨਾ ਕੰਮ ਹੁੰਦਾ ਸਵੇਰ ਤੋਂ ਲੈ ਕੇ ਰਾਤ ਤੱਕ, ਕਿਉਂਕਿ ਚਲੋ ਡਿਪਾਰਟਮੈਂਟ ਕੰਮ।
ਇੰਨਾ ਕੰਮ ਹੁੰਦਾ ਗਾ।
ਹੁਣ ਅਸੀਂ ਪਹਿਲਾ ਸਾਲ ਜਦੋਂ ਫਸਟ ਈਅਰ 'ਚ ਸੀਗੇ, ਮੈਂ ਪਹਿਲੇ ਸਾਲ 'ਚ ਅਸੀਂ 7 ਪ੍ਰੋਡਕਸ਼ਨਾਂ ਕੀਤੀਆਂ, 7 ਨਾਟਕ ਕੀਤੇ ਆ।
ਹੂੰ
ਉਹਨਾਂ ਤੋਂ ਇਲਾਵਾ ਜਿਹੜੀਆਂ ਫੈਕਲਟੀਜ਼ ਆਉਂਦੀਆਂ ਰਹੀਆਂ NSD ਤੋਂ, ਬਾਹਰੋਂ ਰਾਡਾ ਲੰਡਨ ਤੋਂ ਪਾਸ ਆਊਟ ਸੀਗੇ, ਜਿਹੜੀਆਂ ਫੈਕਲਟੀਜ਼ ਆਉਂਦੀਆਂ ਰਹੀਆਂ ਉਹ ਅਲੱਗ ਹੈ, ਪਲੇ ਅਲੱਗ ਹੈ।
ਹੂੰ ਹੂੰ
ਸੋ ਮੈਨੂੰ ਲੱਗਦਾ ਕਿ ਜਦੋਂ ਟਾਈਮ ਹੀ ਨਹੀਂ ਮਿਲਿਆ ਤੇ ਉਹ ਦਿਮਾਗ 'ਚ ਕਦੇ ਥਾਟ ਆਇਆ ਨਹੀਂ, ਮਤਲਬ ਐਟਲੀਸਟ ਸਾਡੇ ਬੈਚ ਦੇ ਦਿਮਾਗ 'ਚ ਕਦੇ ਥਾਟ ਨਹੀਂ ਆਇਆ।
ਹੂੰ ਥੋੜਾ ਮਤਲਬ ਤੁਹਾਡਾ ਫੀਲਡ ਤਾਂ ਅਲੱਗ ਸੀ ਨਾ,
ਮੈਂ ਪਹਿਲਾਂ ਕਮਰਸ ਬੈਕਗ੍ਰਾਉਂਡ ਤੋਂ ਹਾਂ ਜੀ।
ਫਿਰ ਇੱਧਰ ਬਦਲਿਆ ਕਿਉਂ?
ਬਦਲਿਆ ਬਸ ਸਬੱਬ ਬਣ ਗਿਆ। ਅਸਲ 'ਚ ਕਮਰਸ ਬੈਕਗ੍ਰਾਉਂਡ ਚੁਣਨ ਦਾ ਵੀ ਪਹਿਲਾਂ ਐ ਸਬੱਬ ਸੀਗਾ ਕਿ ਐ ਲੱਗਦਾ ਸੀ ਕਿ ਥੋੜਾ ਸੈਟਲਮੈਂਟ ਹੋਣ ਲਈ ਜਿਹੜੇ ਰੈਗੂਲਰ ਫੀਲਡ ਹੈ, ਜਿਵੇਂ ਆਪਾਂ ਕਹਿੰਦੇ ਨੇ ਲਾਇਰ ਆ, ਡਾਕਟਰ ਹੈ, ਸੀਏ ਆ, ਕੁਝ ਕੁਝ ਚੀਜ਼ਾਂ ਉਹ ਕਰ ਲਈਆਂ ਜਾਣ, ਜੋ ਘਰਦਿਆਂ ਦੇ ਕਹਿਣ ਤੇ ਲਾ ਲਓ ਜਾਂ ਆਸ-ਪਾਸ ਦੇ ਸਮਾਜ ਦੇ ਆਧਾਰ ਤੇ ਆਪਾਂ ਜੋ ਚੁਣ ਲੈਂਦੇ ਹਾਂ, ਜੋ ਕਿਹਾ।
ਜਿਹੜਾ ਉਹਨਾਂ ਨੇ ਕਿਹਾ ਕਰ ਲਿਆ। ਹੂੰ
ਮੈਂ ਮਤਲਬ ਸ਼ੁਰੂ ਤੋਂ ਪੜ੍ਹਾਈ 'ਚ ਥੋੜਾ ਠੀਕ ਸੀ ਮੈਂ, ਕਾਲਜ ਤੱਕ, ਕਾਲਜ ਸਕੂਲ ਤੱਕ ਵੀ ਠੀਕ ਸੀ ਮੈਂ, ਮਤਲਬ ਫਸਟ ਸੈਕਿੰਡ ਆ ਜਾਂਦਾ ਸੀ ਆਪਣੇ ਟਾਈਮ ਤੇ।
ਹੂੰ ਜੀ, ਨਹੀਂ ਫਿਰ ਤਾਂ ਠੀਕ ਸੀ।
ਤੇ ਘਰ ਦੇ, ਹਾਂ ਠੀਕ ਹੀ ਵਧੀਆ ਸੀ ਮਤਲਬ।
ਹੂੰ
ਤੇ ਘਰ ਦੇ ਕਹਿੰਦੇ ਸੀ, ਬਾਪੂ ਦਾ ਇਹ ਹੈਗਾ ਕਿ ਮੈਂ ਬੀ ਫਾਰਮੇਸੀ ਕਰਨਾ, ਡਾਕਟਰ ਬਣ ਜਾ, ਕੁਛ ਐਂ ਕਰਕੇ। ਮੈਨੂੰ ਐਂ ਲੱਗਦਾ ਯਾਰ ਮੈਡੀਕਲ ਹੋਣੀ ਨਹੀਂ ਹੈ ਉਸ ਟਾਈਮ ਤੇ, ਇਹ ਥੋਟ ਸੀ।
ਹੂੰ
ਜੇ ਅੱਜ ਦੀ ਤਰੀਕ 'ਚ ਮੈਨੂੰ ਤੁਸੀਂ ਪੁੱਛੋ, ਮੈਨੂੰ ਲੱਗਦਾ ਕਿ ਹਿਊਮੈਨਿਟੀਜ਼ ਨਾਲ ਦਾ ਕੋਈ ਫੀਲਡ ਨਹੀਂ ਦੁਨੀਆ 'ਚ। ਸਭ ਤੋਂ ਵੱਧ ਕ੍ਰੀਏਟਿਵ ਚੀਜ਼ਾਂ ਜਾਂ ਆਪਣੇ ਆਪ ਲਈ ਸੈਟੀਸਫੈਕਸ਼ਨ ਵਾਲੀਆਂ ਆਪਾਂ ਉਹਦੇ 'ਚ ਕਰਦੇ ਹਾਂ।
ਹੂੰ ਬਿਲਕੁਲ। ਹੂੰ ਜੀ।
ਹਾਲਾਂਕਿ ਹਰ ਕਿਸੇ ਦਾ ਚਲੋ ਅਲੱਗ ਹੁੰਦਾ, ਹਰ ਕਿਸੇ ਦਾ ਅਲੱਗ ਥੋਟ ਆ।
ਨਹੀਂ, ਹੁਣ ਆਉਣ ਵਾਲੇ ਸਮੇਂ 'ਚ ਮਤਲਬ ਥੀਏਟਰ ਨੂੰ, ਨਾਟਕ ਵਿਧਾ ਨੂੰ ਜਿਹੜੇ ਮਾਨਸਿਕ ਰੋਗੀ ਉਹਨਾਂ ਲਈ ਵੀ ਵਰਤਿਆ ਜਾ ਰਿਹਾ ਹੈਗਾ।
ਬਿਲਕੁਲ ਜੀ, ਬਿਲਕੁਲ।
ਹੂੰ
ਮਤਲਬ ਹਰ ਚੀਜ਼ 'ਚ, ਹਰ ਫੀਲਡ 'ਚ ਕੰਮ ਆਉਂਦੀ ਹੈ। ਤੁਸੀਂ ਆਪਾਂ ਆਪਣੇ ਆਪ ਨੂੰ ਕਿਵੇਂ ਰਿਪਰੈਜ਼ੈਂਟ ਕਰਨਾ, ਕਿਸੇ ਵੀ ਫੀਲਡ 'ਚ ਲਾ ਲਓ।
ਹੂੰ
ਆਪਾਂ ਕਿਤੇ ਇੰਟਰਵਿਊ ਕਰਨ ਜਾਣਾ, ਜੇ ਆਪਾਂ ਥੀਏਟਰ ਕੀਤਾ ਤਾਂ ਆਪਾਂ ਕੌਨਫੀਡੈਂਟ ਹੁੰਦੇ ਹਾਂ।
ਬਿਲਕੁਲ।
ਆਪਾਂ ਕੀ ਗੱਲ ਕਰਨੀ ਹੈ, ਕੀ ਆਪਣੀ ਬਾਡੀ ਲੈਂਗੁਏਜ ਹੋਣੀ ਚਾਹੀਦੀ, ਆਪਾਂ ਨੂੰ ਸਭ ਪਤਾ ਹੈ।
ਹੂੰ
ਬਹੁਤ ਮੋਰ ਓਵਰ ਸਾਈਕੋਲੋਜੀਕਲੀ ਆਪਾਂ ਪੜ੍ਹਨੀ ਸਿੱਖਦੇ ਹਾਂ ਤੇ ਸਾਈਕੋਲੋਜੀਕਲੀ ਆਪਾਂ ਕਿਸੇ ਨਾਲ ਕੋਈ ਇੰਟਰਵਿਊ ਕਰ ਰਹੇ, ਆਪਾਂ ਉਹਦੇ ਨਾਲ, ਮੈਂ ਕਿਸੇ ਹੋਰ ਫੀਲਡ ਦੀ ਗੱਲ ਕਰਦਾ ਕਿ ਜੇ ਆਪਾਂ ਆਪਣੇ ਆਪ ਨੂੰ ਉੱਥੇ ਕੀ ਉਹਨੂੰ ਕਹਿੰਦੇ ਪੇਸ਼ ਕਰ ਰਹੇ ਹਾਂ ਜਾਂ ਜਿਹਨੇ ਆਪਾਂ ਨੂੰ ਸਿਲੈਕਟ ਕਰਨਾ ਜੌਬ ਦੇਣੀ ਕਿ ਨਹੀਂ ਦੇਣੀ, ਤੇ ਆਪਾਂ ਨੂੰ ਕਿਤੇ ਨਾ ਕਿਤੇ ਉਦੋਂ ਆਮ ਬੰਦੇ ਨਾਲੋਂ ਥੋੜਾ ਵੱਧ ਪਤਾ ਹੁੰਦਾ।
ਜੀ। ਪੇਸ਼ ਕਰ ਰਹੇ ਜਾਂ ਹਾਂ। ਹੂੰ As an actor.
As an actor ਲਾ ਲਓ, ਐਜ਼ ਅ ਥੀਏਟਰ ਆਰਟਿਸਟ ਲਾ ਲਓ।
ਜੀ। ਤੁਹਾਨੂੰ ਕਿਸੇ ਨੇ ਦੱਸਿਆ ਸੀ ਵੀ ਥੀਏਟਰ ਪਹਿਲਾਂ ਕੀਤਾ ਸੀ ਜਾਂ ਕਿਸੇ ਨੇ ਦੱਸਿਆ ਕਿ ਪੜ੍ਹਾਈ ਕਰਾਈ ਜਾਂਦੀ ਹੈ ਚੰਡੀਗੜ੍ਹ?
ਮੈਨੂੰ ਨਹੀਂ ਸੀ ਪਤਾ, ਮੈਂ ਨਾ ਮੈਨੂੰ ਥੀਏਟਰ ਦਾ ਵੀ ਨਹੀਂ ਪਤਾ। ਮੈਂ ਅਸਲ 'ਚ ਪਹਿਲਾਂ ਉਹ ਜੰਡਿਆਲਾ ਗੁਰੂ ਮੇਰਾ ਪਿੰਡ ਹੈ ਜੀ, ਜਿਹੜਾ ਅੰਮ੍ਰਿਤਸਰ ਜ਼ਿਲ੍ਹੇ 'ਚ, ਤੇ ਸਾਡੇ ਉੱਥੇ ਕੋਈ ਅੱਜ ਤੱਕ ਕਦੇ ਪਲੇ ਨਹੀਂ ਹੋਇਆ ਸਾਡੇ ਏਰੀਏ 'ਚ।
ਜੀ। ਨਹੀਂ ਨਹੀਂ, ਉੱਥੇ ਤਾਂ ਥੀਏਟਰ ਹੀ ਬਹੁਤ ਹੁੰਦਾ ਹੈਗਾ।
ਅੰਮ੍ਰਿਤਸਰ ਹੁੰਦਾ ਜੰਡਿਆਲਾ ਗੁਰੂ 'ਚ ਨਹੀਂ, ਜੰਡਿਆਲਾ ਗੁਰੂ 'ਚ ਕਦੇ ਨਹੀਂ।
ਅੱਛਾ, ਉਸ ਤੁਹਾਡੇ ਏਰੀਏ 'ਚ ਨਹੀਂ ਹੁੰਦਾ।
ਨਾ ਨਾ, ਮੈਂ ਕਾਲਜ, ਮੈਂ ਪਹਿਲਾਂ ਸਕੂਲ, ਸਰਕਾਰੀ ਸਕੂਲ ਜੰਡਿਆਲੇ ਗਿਆ।
ਤੁਸੀਂ ਕਦੇ ਨਹੀਂ ਅੰਮ੍ਰਿਤਸਰ ਗਏ ਦੇਖਣ? ਨਾਂ ਵੀ ਨਹੀਂ ਸੁਣਿਆ ਸੀ ਕੇਵਲ ਧਾਲੀਵਾਲ ਜਾਂ ਜਿਹੜੇ ਉਸ ਏਰੀਏ ਦੇ ਥੀਏਟਰ ਕਰਦੇ?
ਮੈਂ ਜਦੋਂ ਆਪਣੀ, ਮੈਂ ਦੱਸਦਾ ਮੈਂ ਤੁਹਾਨੂੰ, ਪਲੱਸ 2 ਤੱਕ ਮੈਨੂੰ ਕੁਝ ਨਹੀਂ ਸੀ ਪਤਾ।
ਅੱਛਾ।
ਮਤਲਬ ਜਦੋਂ ਮੈਂ, ਮਤਲਬ ਉੱਦਾਂ ਦਾ ਉੱਧਰ ਦੇ ਲੋਕਾਂ ਨਾਲ ਕੋਈ ਵਾਹ ਰਾਬਤਾ ਹੈ ਹੀ ਨਹੀਂ ਮੇਰਾ, ਨਾ ਘਰਦਿਆਂ ਦਾ।
ਹੂੰ
ਅਸਲ 'ਚ ਜਿੰਨਾ ਕਿ ਮੇਰਾ ਸਰਕਲ ਸੀਗਾ, ਜਿੰਨੇ ਕੁ ਸਕੂਲ ਦੇ ਦੋਸਤ ਸੀ ਉਸ ਟਾਈਮ ਤੇ, ਕਿਸੇ ਨਾਲ ਕੋਈ ਕਲਾ ਨੂੰ ਲੈ ਕੇ ਕੋਈ ਵਾਹ ਰਾਬਤਾ ਨਹੀਂ ਸੀ।
ਹੂੰ
ਜਦੋਂ ਮੇਰਾ, ਮੈਨੂੰ ਲੱਗਦਾ ਸਟੇਜ ਤੇ ਜਾਣ ਦੀ ਸ਼ੁਰੂਆਤ ਹੁੰਦੀ ਹੈ ਜਦੋਂ ਮੈਂ ਭੰਗੜਾ ਸਿੱਖਿਆ।
ਅੱਛਾ,
ਭੰਗੜਾ ਸਿੱਖਿਆ ਮੈਂ 6ਵੀਂ ਜਾਂ 7ਵੀਂ ਕਲਾਸ ਸੀ। ਸੋ ਮੈਂ ਜਿੰਨੇ ਸਕੂਲ ਦੇ ਫੰਕਸ਼ਨ ਰਹੇ ਆ, ਮੈਂ ਉਹਨਾਂ 'ਚ 15 ਅਗਸਤ, 26 ਜਨਵਰੀ ਜਿਹੜੇ ਵੀ ਆਪਾਂ ਮਨਾਉਂਦੇ ਆ ਸਕੂਲ 'ਚ, ਉਹਨਾਂ 'ਚ ਮੈਂ ਹਮੇਸ਼ਾ ਭੰਗੜਾ ਕਰਦਾ ਰਿਹਾ ਸਟੇਜ ਤੇ।
ਭੰਗੜਾ ਪਾਉਣਾ। ਹੂੰ
ਤੇ ਮੇਰੀ ਥੀਏਟਰ 'ਚ ਐਂਟਰੀ ਵੀ ਭੰਗੜੇ ਕਰਕੇ ਹੁੰਦੀ ਹੈ। ਜਦੋਂ ਮੈਂ ਫਸਟ ਈਅਰ 'ਚ ਕਾਲਜ ਪਹੁੰਚਦਾ, ਮੇਰਾ ਸ਼੍ਰੀ ਗੁਰੂ ਅਰਜਨ ਦੇਵ ਖਾਲਸਾ ਕਾਲਜ ਤਰਨਤਾਰਨ, ਮੈਂ ਆਪਣੀ ਗ੍ਰੈਜੂਏਸ਼ਨ ਕੀਤੀ ਆ ਕਮਰਸ ਦੇ ਨਾਲ।
ਜੀ।
ਤੇ ਉੱਥੇ ਆਬਵੀਅਸਲੀ ਜਿਵੇਂ ਮੈਂ ਭੰਗੜਾ ਕਰ ਰਿਹਾ ਸੀ 5-6 ਸਾਲਾਂ ਤੋਂ, ਭੰਗੜਾ ਟੀਮ 'ਚ ਸੀ ਮੈਂ।
ਤੇ ਰਣਜੀਤ ਟਪਿਆਲਾ ਜੀ ਉਸ ਟਾਈਮ ਤੇ ਕਾਲਜ ਆਏ ਸੀ, ਉਹਨਾਂ ਨੇ ਨੈਸ਼ਨਲ ਲੈਵਲ ਤੇ GNDU ਵੱਲੋਂ ਪਲੇ ਰਿਪਰੈਜ਼ੈਂਟ ਕੀਤੇ ਹੋਏ ਸੀ ਐਜ਼ ਐਨ actor, ਤੇ ਉਹਨਾਂ ਨੂੰ ਆਪਣਾ ਸ਼ੌਂਕ ਸੀ ਕਿ ਮੈਂ ਪਲੇ ਡਾਇਰੈਕਟ ਕਰਾਂ।
ਜੀ ਜੀ। ਹੂੰ
ਸੋ ਉਹਨਾਂ ਨੇ ਸ਼ੁਰੂਆਤ ਕੀਤੀ। ਮਤਲਬ ਮੈਂ ਭੰਗੜਾ ਟੀਮ 'ਚ ਸੀ, ਇੱਕੋ ਹੀ ਰਣਜੀਤ ਹਾਲ ਸੀ ਹੁੰਦਾ ਜਿੱਥੇ ਸਾਰੀਆਂ ਦੇ ਰਿਹਰਸਲਾਂ ਇਕੱਠੀਆਂ ਹੁੰਦੀਆਂ ਸੀ।
ਹੂੰ
ਉੱਥੇ ਉਹਨਾਂ ਨੇ ਪਲੇ ਚੁਣਿਆ ਅਰਬਨ ਨਿਰਬਤ ਧੁੰਦੂਕਾਰ ਅਜਮੇਰ ਸਿੰਘ ਔਲਖ ਜੀ ਦਾ, ਤੇ ਸਾਰੇ ਪਾਤਰ ਕੁਦਰਤੀ ਫਾਈਨਲ ਸੀ, ਇੱਕ ਕਰੈਕਟਰ ਰਹਿ ਗਿਆ ਸੀ ਰਾਂਝੇ ਦਾ, ਤੇ ਮੈਂ ਲਾਗੇ ਬੈਠਾ ਭੰਗੜੇ ਤੋਂ ਥੱਕ ਕੇ ਬੈਠਾ, ਉਹ ਚੁਣ ਰਹੇ
ਜੀ। ਹੂੰ ਹੂੰ। ਤੁਸੀਂ ਫਿੱਟ ਬੈਠਦੇ ਸੀ।
ਕਰ ਰਹੇ ਸੀ ਗੱਲਬਾਤ ਵੀ ਅੱਛਾ ਕਿਵੇਂ ਕਰੀਏ ਕਿਵੇਂ ਕਿਵੇਂ, ਤੇ ਮੈਂ ਡਰਦੇ ਮਾਰੇ ਨੇ ਕਹਿਤਾ, ਮੈਂ ਕਿਹਾ ਸਰ ਮੈਂ ਪੜ੍ਹਾਂ? ਕਹਿੰਦੇ ਤੂੰ ਪੜ੍ਹ ਲੈ। ਉਹ ਮੈਂ ਡਾਇਲੋਗ ਜਿਹਾ ਪੜ੍ਹਿਆ, ਉੱਥੋਂ ਮੇਰੀ ਥੀਏਟਰ ਨਾਲ ਐਂਟਰੀ ਹੁੰਦੀ ਹੈ ਜੀ।
ਮੁਸ਼ਕਲ ਹੋਈ ਅਜਮੇਰ ਔਲਖ ਹੋਣਾ ਨੂੰ ਪੜ੍ਹਦੇ ਹੋਇਆਂ? ਮਾਲਵੇ ਦੀ ਬੋਲੀ, ਠੇਠ ਬੋਲੀ, ਗਾਲਾਂ ਵਿੱਚ ਆਉਂਦੀਆਂ ਕਿਤੇ ਕਿਤੇ।
ਨਹੀਂ, ਉਸ ਟਾਈਮ ਤੇ ਮੈਨੂੰ ਲੱਗਦਾ ਕੋਈ, ਕਿਉਂਕਿ ਅਸਲ 'ਚ ਥੀਏਟਰ 'ਚ ਜਦੋਂ ਆਪਾਂ ਕਾਲਜ ਟਾਈਮ ਤੇ ਯੂਥ ਫੈਸਟੀਵਲ ਕਰਦੇ ਨਾ, ਆਪਾਂ ਬਹੁਤ ਛੋਟੇ ਹੁੰਦੇ ਆ। ਸੋ ਸਾਨੂੰ ਯੂਥ ਫੈਸਟੀਵਲ 'ਚ ਜ਼ਿਆਦਾਤਰ ਜਿਹੜੇ ਥੀਏਟਰ ਡਾਇਰੈਕਟ ਕਰਦੇ ਹੁੰਦੇ ਬੋਲ ਕੇ ਦੱਸ ਦਿੰਦੇ ਆ ਵੀ ਐਂ ਬੋਲੋ, ਉੱਥੋਂ ਸ਼ੁਰੂਆਤ ਹੁੰਦੀ ਹੈ।
ਹੂੰ ਹੂੰ।
ਸੋ ਜਦੋਂ ਉਹ ਸ਼ੁਰੂਆਤ ਹੋਈ ਮੈਨੂੰ ਮਜ਼ਾ ਬਹੁਤ ਆਉਣ ਲੱਗ ਗਿਆ। ਫਿਰ ਮੈਂ ਕੁਦਰਤੀ, ਤੁਸੀਂ ਵੇਖੋ ਵੀ ਕੁਦਰਤ ਨੇ ਜਦੋਂ ਭੰਗੜਾ ਕਰਨਾ ਹੈ ਫਾਈਨਲ, ਮੇਰਾ ਇੱਥੋਂ ਮਸਲ ਇੱਥੋਂ ਫ੍ਰੈਕਚਰ ਜਿਹਾ ਆ ਗਿਆ, ਮਸਲ ਪੁੱਲ ਹੋ ਗਿਆ, ਪਤਾ ਨਹੀਂ ਕੀ ਹੋ ਗਿਆ, ਮੇਰੇ ਕੋਲ ਭੰਗੜਾ ਪੈਣਾ ਬੰਦ ਹੋ ਗਿਆ।
ਅੱਛਾ ਜੀ।
ਭੰਗੜਾ ਜਿੱਦਣ ਪਰਫਾਰਮ ਕਰਨਾ ਉਹਦੇ 3-4 ਦਿਨ ਪਹਿਲਾਂ, ਫਿਰ ਮੌਕੇ ਤੇ ਨਵਾਂ ਬੰਦਾ ਤਿਆਰ ਕੀਤਾ, ਮੇਰੇ ਕੋਲ ਰਹਿ ਗਿਆ ਸੀ ਇਕੱਲਾ ਸਟੇਜ। ਸੋ ਮੈਂ ਬਚ ਗਿਆ ਥੀਏਟਰ 'ਚ, ਸਕਿੱਟ ਕਰ ਰਿਹਾ ਸੀ ਨਾਲ ਮੈਂ। ਸੋ ਮੈਂ ਸਕਿੱਟ ਤੇ ਥੀਏਟਰ ਆਪਣਾ ਪਲੇ ਉਸ ਟਾਈਮ ਤੇ ਕੀਤਾ।
ਹੂੰ
ਸਾਡੀ ਟੀਮ ਨੂੰ ਸੈਕਿੰਡ ਮਿਲਿਆ ਸੀ ਉਸ ਟਾਈਮ ਤੇ, ਜਿਹੜਾ ਪਹਿਲਾ ਹੀ ਹੁੰਦਾ ਫੰਕਸ਼ਨ ਇੰਟਰਜ਼ੋਨਲ 'ਚ।
ਜੀ। ਫਿਰ ਇੱਥੋਂ ਬਾਰੇ ਕਿਹਨੇ ਦੱਸਿਆ?
ਇੱਥੋਂ ਬਾਰੇ ਤਾਂ ਫਿਰ ਇਸ ਤੋਂ ਬਾਅਦ ਮਤਲਬ ਸਾਲ ਕੁ ਜਿਹੜੇ ਕਾਲਜ ਦੇ ਫੰਕਸ਼ਨ ਸੀ, ਭੰਗੜਾ, ਮਿਮਿਕਰੀ, ਹਿਸਟ੍ਰੋਨਿਕਸ ਸਾਰਾ ਕਰਦੇ ਰਿਹਾ ਉਦੋਂ।
ਹੂੰ
ਉੱਥੇ ਮੇਰਾ ਇੱਕ ਬੈਚ, ਮੇਰੇ ਨਾਲ ਇੱਕ ਮੁੰਡੇ ਨੇ ਪਲੇ ਕੀਤਾ ਸੀ, ਕੁਲਦੀਪ, ਦੀਪ ਕੁਲਦੀਪ, ਪਟਿਆਲਾ ਯੂਨੀਵਰਸਿਟੀ ਤੋਂ ਪਾਸ ਆਊਟ ਹੈ। ਹੁਣ ਉਹਨੇ ਇੱਕ ਕਿਤਾਬ ਵੀ ਪਬਲਿਸ਼ ਕੀਤੀ ਹੈ, ਔਰਤਨਾਮਾ ਬਨਾਮ ਮਰਦਨਾਮਾ ਕਰਕੇ।
ਜੀ ਜੀ।
ਪਲੇ ਰਾਈਟ ਹੈ, actor ਵੀ ਹੈ ਨਾਲ ਹੁਣ। ਇਹ 2009 ਦੀ ਗੱਲ ਆ, ਜਦੋਂ ਮੈਂ 2008 ਦੀ ਗੱਲ ਆ ਜਦੋਂ ਮੈਂ ਪਹਿਲੀ ਵਾਰੀ ਸਟੇਜ ਕੀਤਾ।
ਹੂੰ ਜੀ।
ਉਸ ਤੋਂ ਬਾਅਦ ਮੈਂ ਆਪਣਾ ਸੀਏ ਕਰਨ ਲੱਗ ਪਿਆ ਕਾਮਰਸ ਦੇ ਹਿਸਾਬ ਨਾਲ, ਜੋ ਮੈਨੂੰ ਲੱਗਦਾ ਹੈ ਵੀ ਆਹ ਕਰਨਾ ਹੈ।
ਹੂੰ ਜੀ।
ਮੈਨੂੰ ਦੁਬਾਰਾ ਮਿਲਦਾ 2016 'ਚ ਇੱਕ ਮੇਰਾ ਦੋਸਤ, ਇਹਦੇ ਹੁਣ ਮਤਲਬ ਮੈਂ 11 'ਚ ਪਾਸ ਆਊਟ ਹੋ ਗਿਆ ਕਾਲਜ ਤੋਂ, ਸੀਏ ਕਰਦੇ ਆ ਮੈਂ 6-7 ਸਾਲ। ਅੱਛਾ, ਉਦੋਂ ਰਣਜੀਤ ਟਪਿਆਲਾ ਜੀ ਨੇ, ਉਦੋਂ ਮੈਨੂੰ ਉੱਥੇ ਪਤਾ ਲੱਗਿਆ ਉਸ ਟਾਈਮ ਤੇ ਜਦੋਂ ਮੈਂ ਪਹਿਲੀ ਵਾਰੀ ਸਟੇਜ ਕੀਤੀ ਇਹਦੀ ਪੜ੍ਹਾਈ, ਨਾ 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 ਨਾ, ਉਦੋਂ ਸਿਰਫ ਇਹ ਪਤਾ ਲੱਗਿਆ, ਉਹ ਕਹਿੰਦੇ ਵੀ ਕੇਵਲ ਧਾਲੀਵਾਲ ਜੀ ਦੀ ਵਰਕਸ਼ਾਪ ਹੁੰਦੀ ਹੈ ਅੰਮ੍ਰਿਤਸਰ, ਜਿਹੜੀ ਉਹ ਹੁਣ ਵੀ ਕਰਦੇ ਆ ਹਰ ਸਾਲ।
ਵੀ ਇਹਦੀ ਪੜ੍ਹਾਈ ਹੁੰਦੀ ਆ। ਹਾਂ। ਹੂੰ। ਤੇ ਘਰਦਿਆਂ ਨੇ ਕਿਹਾ ਵਰਕਸ਼ਾਪ ਤੇ ਲੱਗਣਾ ਤਾਂ ਇੱਥੇ ਲੱਗ ਜਾ।
<laughs> ਨਹੀਂ ਨਹੀਂ, ਹਾਂ ਅੱਛਾ ਉਹ ਜਿਹੜੀ ਵਰਕਸ਼ਾਪ, ਹਾਂ ਰਾਈਟ ਰਾਈਟ, ਉਹ ਮਤਲਬ ਉਹਨਾਂ ਨੇ ਕਿਹਾ ਵੀ ਥੀਏਟਰ ਦੀ ਵਰਕਸ਼ਾਪ ਹੁੰਦੀ ਹੈ, ਤੇ ਮੈਂ ਕੁਦਰਤੀ ਕਰ ਨਹੀਂ ਪਾਇਆ ਜੁਆਇਨ ਉਦੋਂ।
ਵਰਕਸ਼ਾਪ ਸ਼ਬਦ ਵੀ ਉਸ ਤਰ੍ਹਾਂ ਦਾ ਨਾ।
ਇਹ 2009 ਦੀ ਗੱਲ ਆ।
ਹੂੰ
ਫਿਰ ਮੈਂ ਆਪਣਾ ਸੀਏ 'ਚ ਲੱਗ ਗਿਆ।
ਜੀ।
2016 'ਚ ਮੈਨੂੰ ਗੁਰਜੰਟ ਮੁੰਡਾ ਆਇਆ, ਅਸੀਂ ਇਕੱਠੇ ਸੀਗੇ ਪਲੇ 'ਚ, ਉਹ ਦੁਬਾਰਾ ਮਿਲਿਆ, ਉਹਨੇ ਦੱਸਿਆ ਕੁਲਦੀਪ ਬਾਰੇ, ਕਹਿੰਦਾ ਉਹ ਬਿੰਨੂ ਢਿੱਲੋਂ ਭਾਜੀ ਨਾਲ ਨਾਟਕ ਕਰਦਾ, ਉਹਨੇ ਗਾਣਿਆਂ 'ਚ ਕੰਮ ਕੀਤਾ। ਮੈਂ ਕਿਹਾ ਅੱਛਾ ਯਾਰ ਵੀ ਗਾਣਿਆਂ 'ਚ ਆਇਆ ਜਾ ਸਕਦਾ, ਵੀ ਆਪਾਂ ਫਿਲਮਾਂ ਤੱਕ ਪਹੁੰਚ ਸਕਦੇ ਹਾਂ।
ਹੂੰ।
ਉਹ ਕਹਿੰਦਾ ਯਾਰ ਉਹ ਜਾਂਦਾ ਹੈ। ਫਿਰ ਉਹਨੂੰ ਮੈਂ ਕਿਹਾ ਨੰਬਰ ਹੈਗਾ? ਨੰਬਰ ਨਹੀਂ ਹੈਗਾ ਸੀ ਉਹਦੇ ਕੋਲੇ। ਫੇਸਬੁੱਕ ਤੇ ਮੈਂ ਉਹਨੂੰ ਮੈਸੇਜ ਮੂਸੇਜ ਕੀਤੇ, ਜਦੋਂ ਮੈਨੂੰ ਉਹਦਾ ਫੋਨ ਆਇਆ, ਫਿਰ ਮੈਨੂੰ ਕੁਲਦੀਪ ਨੇ ਦੱਸਿਆ ਕਿ ਇਹਦੀ ਪੜ੍ਹਾਈ ਹੁੰਦੀ ਹੈ।
ਵੀ ਆ ਰਾਹ
ਫਿਰ ਮੈਂ ਉਹਨੂੰ ਪੁੱਛਿਆ ਕਿੱਥੇ ਕਿੱਥੇ ਕੀ ਕਰਨਾ, ਇਹਦੇ ਲਈ ਕੀ ਕਰਨਾ, ਉਹਨੇ ਦੱਸਿਆ ਪਟਿਆਲੇ ਹੁੰਦੀ ਹੈ, ਐਮਏ ਥੀਏਟਰ ਇੰਡੀਅਨ ਥੀਏਟਰ 'ਚ ਹੁੰਦੀ ਹੈ। ਉਹਦਾ ਫਾਰਮ ਭਰਿਆ, ਕੇਵਲ ਧਾਲੀਵਾਲ ਜੀ ਦੀ ਵਰਕਸ਼ਾਪ।
ਤੁਹਾਡੇ ਦਿਮਾਗ 'ਚ ਫਿਲਮ ਸੀ?
ਮੇਰੇ ਦਿਮਾਗ 'ਚ ਫਿਲਮ ਸੀ ਪਹਿਲੇ ਦਿਨ ਤੋਂ, ਪਹਿਲੇ ਦਿਨ ਤੋਂ।
ਫਿਲਮ ਤੇ ਗਾਣਾ
ਗਾਣਾ ਨਹੀਂ, ਫਿਲਮ ਸੀ ਪਹਿਲੇ ਦਿਨ ਤੋਂ। ਗਾਣੇ ਬਚਪਨ 'ਚ ਸੀ, ਇੱਥੇ ਆ ਕੇ ਬਿਲਕੁਲ ਭਰਮ ਟੁੱਟਿਆ।
ਭਰਮ ਟੁੱਟਿਆ ਫਿਰ ਇੱਥੇ ਆ ਕੇ ਵੀ ਇਹ ਤਾਂ ਕੁਝ ਹੋਰ ਹੀ ਹੈ।
ਇਹ ਤਾਂ ਕੁਝ ਹੋਰ ਹੀ ਹੈ।
ਹਾਂ।
ਜਦੋਂ ਮੈਂ ਡਿਪਾਰਟਮੈਂਟ ਆਇਆ ਫਿਰ ਤਾਂ ਜਦੋਂ 2 ਸਾਲ ਤੁਹਾਨੂੰ ਮੈਂ ਦੱਸਿਆ ਵੀ ਸਾਡੇ ਕੋਲ ਟਾਈਮ ਨਹੀਂ ਹੁੰਦਾ ਸੀ ਸਟੂਸੀ ਜਾਣ ਦਾ, ਬਾਹਰ ਅੰਦਰ ਜਾਣ ਦਾ ਟਾਈਮ ਹੀ ਨਹੀਂ ਹੁੰਦਾ ਸੀ, ਬਹੁਤ ਬਿਜ਼ੀ ਹੋ ਗਏ ਤੇ ਕਲਾ ਨਾਲ ਜੁੜੇ ਬਹੁਤ ਨਵੀਆਂ ਚੀਜ਼ਾਂ ਸੀ ਮੇਰੇ ਲਈ। ਔਰ ਸੀਏ ਦੇ ਬੈਕਗ੍ਰਾਉਂਡ ਤੋਂ ਵਾਪਸ ਆ ਕੇ ਦੁਬਾਰਾ ਇੱਧਰ ਆਉਣਾ, ਬਹੁਤ ਸਵਾਦ ਵੀ ਆਉਣ ਲੱਗਿਆ ਇੱਕਦਮ, ਕਲਾ ਨਾਲ ਜੁੜਨਾ, ਆਪਣੇ ਆਪ ਨਾਲ ਜੁੜਨਾ ਬੇਸਿਕਲੀ।
ਹੂੰ ਕਦੇ ਖਿਝ ਆਈ ਹੈ? ਖਿਝ,
ਖਿਝ ਮਤਲਬ ਜਿੰਨੀ ਰੁੱਖਾਪਣ, ਹਾਂ ਸਮਾਂ
ਔਖਾਪਣ ਮਹਿਸੂਸ ਕੀਤਾ ਹੋਵੇ ਕਦੇ, ਕਰਿਆ ਲੱਗਿਆ ਹੋਵੇ ਯਾਰ ਕੀ ਕਰਨ ਰਹੇ ਆ ਇਹ, ਜਾਂ ਘਰਦਿਆਂ ਨੇ ਕਹਿਤਾ ਹੋਵੇ?
ਘਰ ਦੇ ਤਾਂ ਸ਼ੁਰੂ ਤੋਂ ਮੈਨੂੰ ਲੱਗਦਾ ਵੀ ਇਹ ਇਹੋ ਜਿਹਾ ਫੀਲਡ ਆ, ਜੇ ਕੋਈ ਵੀ ਜੁਆਇਨ ਕਰਦਾ ਤੇ ਪਹਿਲਾਂ ਹਰ ਕੋਈ ਵਿਰੋਧਤਾ 'ਚ ਹੁੰਦਾ। ਹਾਲਾਂਕਿ ਅਸੀਂ ਇੱਕ ਪਲੇ ਕੀਤਾ ਸੀ, ਨਵਾਜ਼ੁਦੀਨ ਸਿੱਦੀਕੀ ਜੀ ਦੇ ਬੈਚਮੇਟ ਨੇ ਰਾਜੀਵ ਗੌੜ ਸਰ, ਉਹ ਵੀ ਬੰਬੇ 'ਚ ਵਧੀਆ ਫਿਲਮਾਂ ਕਰਦੇ ਨੇ, NSD ਤੋਂ ਪਾਸ ਆਊਟ ਨੇ, ਉਹਨਾਂ ਨਾਲ ਪਲੇ ਕੀਤਾ ਸੀ।
ਹੂੰ ਜੀ। ਹੂੰ
ਉਹ ਦੱਸਦੇ ਉਹਨਾਂ ਦਾ ਵਿਰੋਧ ਹੋਇਆ ਸੀ।
ਹੂੰ
ਮਤਲਬ ਹੁਣ ਉਹਨਾਂ ਨੇ ਡਾਇਰੈਕਟ ਵੀ ਕੀਤੀਆਂ ਫਿਲਮਾਂ ਬਾਲੀਵੁੱਡ ਦੀਆਂ, ਆਪ actor ਬਹੁਤ ਵਧੀਆ actor ਨੇ, ਬਹੁਤ ਵਧੀਆ ਕੰਮ ਕਰ ਰਹੇ ਆ।
ਜੀ।
ਉਹਨਾਂ ਦਾ ਵਿਰੋਧ ਕੀਤਾ ਸੀ ਉਹਨਾਂ ਦੇ ਘਰਦਿਆਂ ਨੇ, ਤੇ ਉਹ ਵੀ ਆਏ ਸੀ ਆਪਣੇ ਲੈਵਲ ਤੇ, ਜਿਵੇਂ ਨਵਾਜ਼ ਵੀ ਆਪਣੇ ਲੈਵਲ ਤੇ ਆਏ ਸੀ, ਉਹਨਾਂ ਨੇ ਪਹਿਲਾਂ ਸਿਕਿਉਰਿਟੀ ਦੀ ਜੌਬ ਕਰਕੇ ਉਸ ਤੋਂ ਬਾਅਦ ਆਪਣੇ ਲੈਵਲ ਤੇ ਜੁਆਇਨ ਕਰਕੇ ਸਾਰਾ ਕੀਤਾ।
ਹੂੰ ਜੀ,
ਵਿਰੋਧ ਤਾਂ ਮੈਨੂੰ ਲੱਗਦਾ ਕੋਈ ਵੀ ਛੋਟਾ ਵੱਡਾ ਆਰਟਿਸਟ ਹਰ ਕਿਸੇ ਦੀ ਹੁੰਦੀ ਹੈ। ਉਹਦਾ ਰੀਜ਼ਨ ਇਹ ਨਹੀਂ ਹੈ ਕਿ ਇਹ ਚੀਜ਼ ਗਲਤ ਹੈ, ਉਹਦਾ ਰੀਜ਼ਨ ਮੈਨੂੰ ਲੱਗਦਾ ਹੈ ਵੀ ਪੇਰੈਂਟਸ ਨੇ ਜਿੰਨੀ ਜ਼ਿੰਦਗੀ ਵੇਖੀ ਹੁੰਦੀ ਹੈ ਉਹਦੇ ਹਿਸਾਬ ਨਾਲ ਜੱਜ ਕਰਦੇ ਆ। ਉਹਨਾਂ ਨੂੰ ਲੱਗਦਾ ਵੀ ਆਸ-ਪਾਸ ਇਹ ਕੋਈ ਬੰਦਾ ਨਹੀਂ ਕਰ ਰਿਹਾ, ਜਾਂ ਆਸ-ਪਾਸ ਕਿੰਨੇ ਰੋਲਣ ਵਾਲੇ ਜ਼ਿਆਦਾ ਹੈ, ਬਣਨ ਵਾਲੇ ਘੱਟ ਆ, ਕਿਉਂਕਿ ਉਹਦੇ 'ਚ ਕਿਸਮਤ ਮੈਨੂੰ ਲੱਗਦਾ ਮੈਟਰ ਕਰਦੀ ਹੈ।
ਬਿਲਕੁਲ। ਹੂੰ
ਕਿਉਂਕਿ ਕਲਾਕਾਰ ਜਾਂ ਜੇ ਆਪਾਂ ਗੱਲ ਕਰੀਏ ਕੀ ਉਹਨੂੰ ਕਹਿੰਦੇ ਕ੍ਰੀਏਟਿਵਨੈਸ ਦੀ ਗੱਲ ਕਰੀਏ ਆਪਾਂ ਜਾਂ ਟੈਲੈਂਟ ਦੀ ਗੱਲ ਕਰੀਏ, ਤਾਂ ਮੈਨੂੰ ਲੱਗਦਾ ਇੱਕ ਦੂਜੇ ਤੋਂ ਵੱਧ ਕੇ ਬਹੁਤ ਸਾਰੇ ਇਹ ਕਲਾ ਦਾ ਤਾਂ ਸਮੁੰਦਰ ਹੈ ਵੀ ਕਲਾਕਾਰ ਖਤਮ ਨਹੀਂ ਹੋਣਗੇ, ਸਮੁੰਦਰ ਖਤਮ ਹੋ ਸਕਦਾ, ਕਲਾਕਾਰ ਨਹੀਂ ਖਤਮ ਹੋਣਗੇ, ਉੱਦਾਂ ਦੀ ਚੀਜ਼ ਹੈ।
ਬਹੁਤ। ਹੂੰ
ਸੋ ਗੱਲ ਆ ਜਾਂਦੀ ਹੈ ਕਿਸਮਤ ਤੇ, ਮਿਹਨਤ ਹਰ ਕੋਈ ਕਰਦਾ, ਸੋ ਘਰ ਦੇ ਉਸ ਕਰਕੇ ਰੋਕਦੇ ਆ ਮੈਨੂੰ ਲੱਗਦਾ ਵੀ ਪਤਾ ਨਹੀਂ ਇਸ ਫੀਲਡ 'ਚ ਕੁਝ ਬਣਨਾ ਨਹੀਂ ਬਣਨਾ। ਮੋਰਓਵਰ ਉਹਨਾਂ ਨੇ ਕਦੀ ਆਸ-ਪਾਸ ਜਿਹੜੇ ਆਮ ਘਰੇਲੂ ਲੋਕ ਹੈ, ਉਹਨਾਂ ਨੇ ਆਸ-ਪਾਸ ਇਦਾਂ ਦੇ ਲੋਕ ਕਦੇ ਵੇਖੇ ਨਹੀਂ ਜਿਹੜੇ ਬਣੇ ਹੋਣ।
ਹੂੰ
ਬਹੁਤ ਦੂਰ ਲੱਗਦਾ ਨਾ, ਧਰਮਿੰਦਰ ਜੀ ਬਹੁਤ ਦੂਰ ਹੈ, ਜਿਹੜੇ ਆਪਾਂ ਨੂੰ ਪੰਜਾਬ ਦੇ ਲੱਗਦੇ ਆ ਬਹੁਤ ਦੂਰ ਹੈ, ਸੋ ਆਸ-ਪਾਸ ਨਹੀਂ ਲੱਗਦਾ।
ਹੂੰ ਹੂੰ ਜੀ।
ਸੋ ਵਿਰੋਧਤਾ ਤਾਂ ਹਰ ਕਿਸੇ ਦੀ ਹੁੰਦੀ ਹੈ, ਉਹ ਹੋਈ ਹੀ। ਬਾਕੀ ਰੁੱਖੇਪਣ ਦੀ ਜੇ ਆਪਾਂ ਗੱਲ ਕਰਦੇ ਹਾਂ, ਜਿੰਨੀ ਕੁ ਖਿਝ ਆਪਾਂ ਨੂੰ ਰੂਟੀਨ ਦੇ ਕੰਮ ਕਰਦੇ ਹਾਂ, ਕਦੀ ਕੋਈ ਚੀਜ਼ ਆਪਣੇ ਅਕੋਰਡਿੰਗ ਨਹੀਂ ਹੋਈ, ਆਪਾਂ ਚਾਹੁੰਦੇ ਇਦਾਂ ਹੋ ਜਾਏ, ਹੁੰਦੀ ਹੈ, ਤੇ ਉਹ ਹਰ ਕਿਸੇ ਨੂੰ ਹੋ ਸਕਦਾ, ਉਹ ਸੁਭਾਅ ਹੈ ਆਪਣਾ।
ਹੂੰ ਤੁਹਾਡੇ ਵਾਲੇ ਮਤਲਬ ਉਹਦੇ ਚ ਕਿਸਮਤ ਕੰਮ ਆਈ?
ਕਿਸਮਤ ਕੰਮ ਆਈ, ਮਤਲਬ ਹੁਣ ਐ ਵੀ ਨਹੀਂ ਆ ਕਿ 2 ਸਾਲ ਜਿਹੜੇ ਮੈਂ ਤੁਹਾਨੂੰ ਦੱਸਾਂ ਡਿਪਾਰਟਮੈਂਟ 2 ਸਾਲ ਹੈ, ਪਹਿਲਾਂ ਮਿਹਨਤ ਤੇ ਕਿਸਮਤ ਦੋਵੇਂ ਚੀਜ਼ਾਂ ਨੇ।
ਨਹੀਂ, ਮਿਹਨਤ ਤਾਂ ਕੰਮ ਹੀ ਆਈ ਨਾ।
ਮੈਂ 2 ਸਾਲ ਜਦੋਂ ਡਿਪਾਰਟਮੈਂਟ ਲਾਇਆ, ਉਸ ਤੋਂ ਬਾਅਦ ਵੀ 1-1.5 ਸਾਲ ਆਡੀਸ਼ਨ ਕੀਤੇ ਆ ਲਗਾਤਾਰ, ਔਰ ਉਹ ਵੀ ਬੈਗ 'ਚ ਕੱਪੜੇ ਪਾ ਕੇ ਲਿਜਾ ਕੇ ਨਾਲ, ਕਿਵੇਂ ਦਾ ਕਰੈਕਟਰ ਚਾਹੀਦਾ।
ਹੂੰ ਇੱਥੇ ਬਹੁਤੇ ਕਹਿ ਦਿੰਦੇ ਆ ਕਲਾਕਾਰ ਜਿਹੜੇ ਥੀਏਟਰ ਵਾਲੇ, ਨਹੀਂ ਅਸੀਂ ਆਡੀਸ਼ਨ ਕਿਉਂ ਦਈਏ, ਅਸੀਂ ਤਾਂ actor.
ਵੀਰੇ ਵੇਖੋ ਇਹ ਅਲੱਗ ਚੀਜ਼ ਹੈ। ਹਾਲਾਂਕਿ ਕੁਛ ਜੇ ਤੁਸੀਂ ਆਪਾਂ ਵੱਡੇ ਥੀਏਟਰ ਦੀ ਗੱਲ ਕਰਦੇ ਹਾਂ, ਬੰਬੇ ਆਪਾਂ ਕਿਸੇ ਨਾਮੀ ਥੀਏਟਰ ਡਾਇਰੈਕਟਰ ਨਾਲ ਕੰਮ ਕਰਨਾ, ਉਹ ਵੀ ਆਡੀਸ਼ਨ ਲੈਣਗੇ ਤੁਹਾਡਾ, ਥੀਏਟਰ ਦੀ ਗੱਲ ਹੈ।
ਬਿਲਕੁਲ ਆਡੀਸ਼ਨ ਲੈਂਦਾ। ਹਾਂ ਬਿਲਕੁਲ,
ਤਾਂ ਆਡੀਸ਼ਨ ਦਾ ਇਹਦਾ ਮਤਲਬ ਇਹ ਨਹੀਂ ਹੈ ਕਿ ਉਹ ਤੁਹਾਨੂੰ ਚੈੱਕ ਕਰ ਰਹੇ ਆ, ਟੈਸਟ ਕਰ ਰਹੇ ਆ। ਤਾਂ ਹਰ ਕਿਸੇ ਨੂੰ ਮੰਨ ਲਓ ਮੈਂ ਕੋਈ ਨਵੀਂ ਚੀਜ਼, ਮੈਂ ਕੋਈ ਕੈਮਰਾ ਹੀ ਲੈਣ ਚੱਲਿਆ, ਮੈਂ ਖੋਲ ਕੇ ਪਹਿਲਾਂ ਚੈੱਕ ਕਰਦਾ ਸਹੀ ਚੱਲਦਾ, ਮੈਂ ਫੋਨ ਲੈਣ ਚੱਲਿਆ, ਮੈਂ ਖੋਲ ਕੇ ਚੈੱਕ ਕਰਦਾ ਸਹੀ ਚੱਲਦਾ, ਕੋਈ ਫਾਲਟ ਤਾਂ ਨਹੀਂ।
ਉਹਨਾਂ ਨੂੰ ਲੁੱਕ ਵੀ ਦੇਖਣੀ ਤੁਹਾਡੀ। ਹਾਂ। ਹੂੰ ਹੂੰ ਹੂੰ
ਤੇ ਜੇ ਕਿਸੇ ਨੇ ਤੁਹਾਨੂੰ ਕੰਮ ਦੇਣਾ, ਤੁਹਾਨੂੰ ਚੈੱਕ ਕਰ ਰਿਹਾ ਸਹੀ ਕਰ ਰਿਹਾ, ਤੇ ਇਹਦੇ 'ਚ ਕੋਈ ਗਲਤ ਤਾਂ ਨਹੀਂ।
ਤੁਹਾਨੂੰ ਲੱਗਦਾ ਪੰਜਾਬੀ ਇੰਡਸਟਰੀ ਦੇ ਵਿੱਚ ਆਡੀਸ਼ਨ ਤਾਂ ਹੁੰਦੇ ਨੇ, ਪਰ ਨਹੀਂ ਹੁੰਦੇ ਤਾਂ ਹੈ, ਪਰ ਕਰੈਕਟਰ ਪੱਕੇ ਹੁੰਦੇ ਫਿੱਟ, ਕੁਛ ਕੁ ਜਿਹੜੇ ਗਰੁੱਪ ਨੇ ਉਹਨਾਂ ਨੇ ਆਪਣੇ ਆਪਣੇ ਬੰਦੇ ਆਪਣੇ ਹਿਸਾਬ ਨਾਲ ਸਟੋਰੀਆਂ ਲਿਖੀਆਂ ਹੁੰਦੀਆਂ।
ਬਿਲਕੁਲ ਹੁੰਦਾ। ਵੀਰੇ ਜਦੋਂ ਮੈਨੂੰ ਐਂ ਲੱਗਦਾ ਵੀ ਇਹ ਬੰਬੇ 'ਚ ਵੀ ਹੁੰਦਾ, ਇਹ ਹਰ ਕੋਈ ਇੰਡਸਟਰੀ ਇੱਦਾਂ ਵੀ ਹਰ ਕਿਤੇ ਇੱਦਾਂ ਹੀ ਹੋਊਗਾ, ਇਹ ਕਦੇ ਖਤਮ ਨਹੀਂ ਹੋ ਸਕਦਾ।
ਹੂੰ
ਇਹ ਕਲਾ ਹੀ ਇੱਦਾਂ ਦੀ ਹੈ, ਇੱਥੇ ਇੱਦਾਂ ਹੀ ਹੋਊਗਾ। ਔਰ ਜੇ ਦੂਜੀ ਗੱਲ ਆਪਾਂ ਕਰਦੇ ਹਾਂ, ਜਿਵੇਂ ਆਪਾਂ ਕਹਿੰਦੇ ਨਾ ਕਿ ਕੋਈ ਪਾਣੀ ਵਹਿੰਦਾ ਹੈ, ਉਹਨੇ ਆਪਣਾ ਰਾਹ ਬਣਾ ਲੈਣਾ ਹੈ।
ਹੂੰ
ਜੇ ਤੁਸੀਂ ਸੱਚੀ, ਜੇ ਆਪਾਂ ਸੱਚੀ, ਮਤਲਬ ਇਨਕਲੂਡਿੰਗ ਮੀ, ਜਿੰਨੇ ਵੀ ਇਸ ਲਾਈਨ ਨਾਲ ਜੁੜੇ ਆ, ਜਿੰਨੇ ਵੀ ਇਸ ਲਾਈਨ 'ਚ ਕੰਮ ਕਰਨਾ ਚਾਹੁੰਦੇ ਆ, ਜੇ ਆਪਾਂ ਗਾਂਹ ਕੰਮ ਕਰਨਾ ਚਾਹੁੰਦੇ ਤੇ ਆਪਾਂ ਆਪਣਾ ਰਸਤਾ ਆਪ ਲੱਭ ਲੈਂਦੇ ਆ।
ਹੂੰ
ਮੈਨੂੰ ਸਾਰਾ ਕੰਮ ਮੇਰਾ ਆਡੀਸ਼ਨ ਤੋਂ ਜਨਰੇਟ ਹੋਇਆ, ਮੇਰਾ ਤਾਂ ਕੋਈ ਨਾ ਕੋਈ ਇੱਥੇ ਮਾਮਾ ਚਾਚਾ ਭੂਆ ਫੁੱਫੜ ਤਾਇਆ ਕੁਛ ਨਹੀਂ ਸੀਗਾ ਇੱਥੇ।
ਹੂੰ।
ਮੈਨੂੰ ਤਾਂ ਪਤਾ ਹੀ ਐਮਏ ਥੀਏਟਰ ਦਾ ਹੀ ਬਹੁਤ ਲੇਟ ਪਤਾ ਲੱਗਿਆ। ਉਸ ਤੋਂ ਬਾਅਦ ਆਡੀਸ਼ਨਸ ਮੈਨੂੰ ਤਾਂ ਜਿਹੜੇ ਲੱਭਦੇ। ਔਰ ਤੁਸੀਂ ਵੇਖੋ, ਮੈਂ ਇਦਾਂ ਦੇ ਬੰਦਿਆਂ ਨੂੰ ਵੀ ਆਡੀਸ਼ਨ ਕੀਤੇ ਆ ਜਿਹੜੇ ਹੁਣ ਮੈਨੂੰ ਕਹਿੰਦੇ ਭਾਜੀ ਐਕਟਿੰਗ 'ਚ ਕੰਮ ਦਵਾ ਦਿਓ। ਮਤਲਬ ਉਹ ਕਿ ਆਡੀਸ਼ਨ ਨਹੀਂ ਕਰ ਰਹੇ, ਉਹਨਾਂ ਨੇ ਆਪਣੀਆਂ ਦੁਕਾਨਾਂ ਚਲਾਈਆਂ, ਪਤਾ ਨਹੀਂ ਕੀ ਕੀਤਾ, I don't know.
ਅੱਛਾ, ਦੁਕਾਨਦਾਰੀ ਵੀ ਹੈ ਇੱਥੇ?
ਸਭ ਕੁਝ ਚੱਲਦਾ ਹੈ ਜੀ, ਮਤਲਬ ਦੁਕਾਨਦਾਰੀ ਪਤਾ ਨਹੀਂ, ਮੇਰਾ ਐਕਸਪੀਰੀਅੰਸ ਕੋਈ ਕਦੇ ਕਿਸੇ ਨਾਲ ਮਾੜਾ ਐ ਰਿਹਾ ਨਹੀਂ।
ਹਾਂ, ਨਹੀਂ ਦੁਕਾਨਦਾਰੀ ਕੀ ਹੈ? ਦੁਕਾਨਦਾਰੀ ਕੀ ਹੈ?
ਦੁਕਾਨਦਾਰੀ ਐਜ਼ ਇਨ ਮੈਂ ਦੁਕਾਨਦਾਰੀ ਮੰਨ ਲਓ ਵੀ ਹੁਣ ਕੋਈ ਆਪਣਾ ਡੇਟ
ਨਵੇਂ ਮੁੰਡਿਆਂ ਨੂੰ ਮਤਲਬ ਕੈਸ਼ ਮਤਲਬ ਬੁਲਾ ਲਿਆ ਜਾਂਦਾ ਜਾਂ ਕੀ ਹੈ?
ਨਹੀਂ ਵੀਰੇ, ਨਹੀਂ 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 ਨਹੀਂ, ਇਦਾਂ ਦਾ ਕੁਝ ਨਹੀਂ ਹੈ।
ਹਾਂ
ਮਤਲਬ ਜਿਵੇਂ ਮੰਨ ਲਓ ਕਿ ਹੁਣ ਕਾਸਟਿੰਗ ਡਾਇਰੈਕਟਰ ਹੈ, ਜਿਵੇਂ ਬੰਬੇ 'ਚ ਤਾਂ ਇਹ ਚੱਲਦਾ ਹੈ, ਸਾਰੇ ਰਜਿਸਟਰਡ ਕੰਪਨੀਆਂ ਹੈ, ਜਿਵੇਂ ਕਾਸਟਿੰਗ ਬੇ ਆ, ਐਂਟੀ ਕਾਸਟਿੰਗ ਆ, ਮੁਕੇਸ਼ ਛਾਬੜਾ ਹੈ, ਉਹ ਆਪਣੀ ਕਮਿਸ਼ਨ ਲੈ ਕੇ ਕੰਮ ਦਵਾਉਂਦੇ ਆ ਅੱਗੇ।
ਜੀ। ਹੂੰ ਹੂੰ।
ਇਦਾਂ ਹੀ ਉਦੋਂ ਇੱਥੇ ਸੀ, ਮਤਲਬ ਹੁਣ ਇੱਥੇ ਪਤਾ ਨਹੀਂ, ਹੁਣ ਇੱਥੇ ਜਿਹੜੇ ਪੰਜਾਬ ਬੇਸ actor ਜਿਹੜੇ ਬੰਬੇ ਵਾਲੇ ਲੱਭਣ ਆਉਂਦੇ ਆ, ਉਹਨਾਂ ਨੇ ਕੰਟੈਕਟ ਕਰਦੇ ਆ, ਉਹੀ ਤੁਹਾਨੂੰ ਮੂੰਹ ਮੰਗੀ ਕੀਮਤ ਦਵਾਉਂਦੇ, ਉਹਨਾਂ ਦੀ ਆਪਣੀ ਕਮਿਸ਼ਨ ਪਿੱਛੇ ਸੈਟਲ ਹੁੰਦੀ ਹੈ। ਸੋ ਦੁਕਾਨਦਾਰੀ ਨਹੀਂ, ਆਪਣੇ ਸਿਰ ਤੇ ਕਿਸੇ ਦਾ ਕੰਮ ਚੱਲ ਰਿਹਾ ਤੇ ਵਧੀਆ ਗੱਲ ਆ।
ਕੰਮ ਵੀ ਹੈ। ਹੂੰ
ਇਹ ਤਾਂ ਹਰ ਚੀਜ਼ 'ਚ ਆ। ਮੰਨ ਲਓ ਆਪਾਂ ਇੰਸ਼ੋਰੈਂਸ ਦੀ ਕੰਮ ਕਰਦੇ ਆ, ਕੋਈ ਬੰਦਾ ਇੰਸ਼ੋਰੈਂਸ ਏਜੰਟ ਆ, ਉਹਨੂੰ ਕੰਪਨੀ ਕਮਿਸ਼ਨ ਦਿੰਦੀ ਹੈ।
ਹੂੰ।
ਇਹ ਤਾਂ ਕਮਿਸ਼ਨ ਦੀ ਗੱਲ ਆ, ਇਹ ਤਾਂ ਹਰ ਕਿਸੇ ਕੋਲ ਆ, ਇਹ ਕੋਈ ਗਲਤ ਤਾਂ ਨਹੀਂ।
ਠੀਕ ਹੈ।
ਹਾਂ
ਕੱਪੜੇ ਪਾਉਣ ਦਾ ਕਹਿੰਦੇ ਬੜਾ ਸ਼ੌਂਕ ਹੈ, ਘੁੰਮਣ ਦਾ ਸ਼ੌਂਕ ਹੈ, ਜਿੰਮ ਲਗਾਤਾਰ 3 ਮਹੀਨਿਆਂ ਤੋਂ ਲਗਾਤਾਰ ਲਾ ਰਹੇ ਹੋ।
<laughs> ਹਾਂਜੀ, ਸ਼ੌਂਕ ਹੈ ਜੀ ਬਿਲਕੁਲ।
ਹੈਂ? ਇਹ ਸ਼ੁਰੂ ਤੋਂ ਹੈ ਕਿ ਥੀਏਟਰ ਚ ਆਉਣ ਤੋਂ ਬਾਅਦ?
ਹਾਂ, ਮੈਂ ਸ਼ੁਰੂ ਤੋਂ ਹੀ ਹੈ। ਥੀਏਟਰ 'ਚ ਆ ਕੇ ਤਾਂ ਮੈਂ ਛੱਡਤਾ ਸੀ, ਕਿਉਂਕਿ ਮੈਂ ਜਦੋਂ ਡਿਪਾਰਟਮੈਂਟ ਆਇਆ ਉਦੋਂ ਮੈਂ ਕਾਫੀ ਮਤਲਬ ਬਹੁਤ ਜ਼ਿਆਦਾ ਐਕਸਰਸਾਈਜ਼ ਕਰਦਾ ਸੀ ਕਾਲਜ ਤੋਂ ਨਿਕਲਣ ਤੋਂ ਬਾਅਦ। ਮਤਲਬ ਮੇਰਾ weight ਉਦੋਂ ਸੀਗਾ 84 ਕਿਲੋ, ਹੁਣ 70 ਕਿਲੋ ਹੈ।
ਹੂੰ
ਤੇ ਭੂਮਿਕੇਸ਼ਵਰ ਸਰ ਆਏ ਜਿਹੜੇ ਛਾਊ ਦੀ ਫੈਕਲਟੀ ਫਿਜ਼ੀਕਲੀ ਕੰਮ ਕਰਾਉਂਦੇ ਆ, ਉਹ ਕਹਿੰਦੇ ਐਸੇ ਆਪ ਕਰੈਕਟਰ ਲਓਗੇ, ਆਪ actor ਨਹੀਂ ਲੱਗਤੇ ਐਸੇ, ਤੁਸੀਂ ਇੱਕ ਕਰੈਕਟਰ ਦੇ ਰਹੇ ਹੋ ਮੈਨੂੰ, ਇਹ ਸਾਰਾ ਸਰੀਰ ਝੜਨਾ ਚਾਹੀਦਾ, ਤੁਹਾਡਾ actor ਵਾਂਗੂ ਸਰੀਰ ਲੱਗਣਾ ਚਾਹੀਦਾ।
ਜੀ। ਹੂੰ ਹੂੰ।
ਤੇ ਉਹ ਮੈਨੂੰ ਲੱਗਦਾ 1.5 ਕੁ ਸਾਲ ਫਿਰ ਮੈਂ ਰੋਟੀ ਰੂਟੀ ਖਾਣੀ ਬੰਦ ਕਰਤੀ ਸੀ, ਆਪਣਾ ਡਾਈਟਿੰਗ ਕੀਤੀ, ਪ੍ਰੋਪਰ ਵਰਕਆਊਟ ਕੀਤਾ, ਯੋਗਾ ਕਰਦੇ ਸੀ ਉੱਥੇ, ਫਿਜ਼ੀਕਲ ਵਰਕਆਊਟ ਹੋਰ ਜਿਹੜੇ ਹੁੰਦੇ ਆ, ਉਹਦੇ ਨਾਲ ਭਾਰ ਭੂਰ ਸੈੱਟ ਕੀਤਾ।
ਜੀ ਜੀ।
ਫਿਰ ਹੁਣ ਜਿਹੜੀ ਤੁਸੀਂ ਹੁਣ ਦੀ ਆਪਾਂ ਗੱਲ ਕਰਦੇ ਹਾਂ, ਤੇ ਹੁਣ ਮੈਂ ਇੱਕ ਫਿਲਮ ਦਾ ਪਲਾਨ ਕਰ ਰਿਹਾ ਅੱਗੇ, ਜਿਹਦੇ ਕਰਕੇ ਮੈਂ ਬੋਡੀ ਦੇ ਵਰਕਆਊਟ ਕਰਨਾ ਸ਼ੁਰੂ ਕੀਤਾ। ਘੁੰਮਣ ਦਾ ਸ਼ੌਂਕ ਮੈਨੂੰ ਪਹਿਲੇ ਦਿਨ ਤੋਂ ਆ, ਗਾਣੇ ਸੁਣਨ ਦਾ ਵੀ।
ਗਾਣੇ ਸੁਣਨ ਦਾ ਵੀ?
ਗਾਣੇ ਤਾਂ ਮੈਂ ਹੁਣ ਵੀ ਜੇ ਗੱਡੀ 'ਚ ਬੈਠਾ, ਹਾਂਜੀ, ਗਾ ਉੱਦਾਂ ਨਹੀਂ, ਮਤਲਬ ਜਿੰਨਾ ਕੁ ਆਪਾਂ ਬਾਥਰੂਮ 'ਚ ਸਾਰੇ ਗਾ ਲੈਂਦੇ ਨਾ ਹੁੰਦੇ ਆ ਉਹਨਾਂ ਕੁ।
ਗਾਉਣੇ ਵੀ ਹੋ ਤੁਸੀਂ? ਗਾ ਵੀ ਲੈਂਦੇ ਹੋ? ਅਰੇ ਉਹ ਜੀ ਬਈ ਆਵਾਜ਼ ਜੀ ਆ ਰਹੀ ਹੈ ਗੂੰਜ ਕੇ, ਉਹੋ ਜਿਹਾ।
ਹਾਂ, ਬਾ ਉਹਨਾਂ ਕੁ ਮਤਲਬ ਜਿਵੇਂ ਹੁਣ ਲਾ ਲਓ ਵੀ ਡਿਪਾਰਟਮੈਂਟ 'ਚ ਆਪਾਂ ਐਕਸਰਸਾਈਜ਼ਾਂ ਕਰਦੇ ਹੀ ਆ ਵੌਇਸ ਦੀਆਂ ਵੀ, ਤੇ ਜਿੰਨਾ ਕੁ ਵੌਇਸ 'ਚ ਬੇਸ ਆ ਜਾਂਦਾ ਹੈ, ਜਿੰਨਾ ਕੁ ਰਿਦਮ ਦੀ ਨੌਲੇਜ ਹੋ ਜਾਂਦੀ ਹੈ ਐਕਟਿੰਗ ਕਰਦੇ ਆ, ਕਿਉਂਕਿ ਡਾਇਲੋਗ 'ਚ ਵੀ ਰਿਦਮ ਹੈ, ਉਹਨਾਂ ਕੁ ਸਿੰਗਿੰਗ 'ਚ ਹੈ।
ਹੂੰ ਹੂੰ ਹੂੰ। ਜਿਵੇਂ ਤੁਸੀਂ ਕਿਹਾ ਕਿ ਚਾਚੇ ਤਾਏ ਜਾਂ ਮਾਮੇ ਫੁੱਫੜ ਭੂਆ ਕਿਸੇ ਨੂੰ ਪਤਾ ਨਹੀਂ ਸੀ ਵੀ ਇਹ ਕੀ ਕਰ ਰਿਹਾ ਹੈਗਾ, ਪਰ ਜਦੋਂ ਪਤਾ ਲੱਗ ਗਿਆ ਸੀ ਵੀ ਥੀਏਟਰ ਕਰ ਰਿਹਾ, ਨਾਟਕ ਕਰਿਆ ਕਰੂਗਾ, ਸਟੇਜ ਤੇ ਜਾਇਆ ਕਰੂ, ਉਦੋਂ ਬਹੁਤਿਆਂ ਨੇ ਰੋਕਿਆ ਵੀ ਹੋਣਾ, ਘਰੇ ਆ ਕੇ ਸਮਝਾਇਆ ਵੀ ਹੋਣਾ।
ਹਾਂਜੀ ਹਾਂਜੀ ਹਾਂ, ਮੈਨੂੰ ਰੋਕਣ ਦਾ ਰੀਜ਼ਨ ਇਹ ਵੀ ਸੀਗਾ ਨਾ ਕਿ ਉਸ ਟਾਈਮ ਤੇ ਮੈਂ ਸੀਏ ਫਾਈਨਲ ਡ੍ਰੌਪ ਕੀਤਾ।
ਜੀ।
ਮਤਲਬ ਉਸ ਟਾਈਮ ਤੇ ਵੀ ਮੈਨੂੰ ਲੱਗਦਾ 40-50 ਹਜ਼ਾਰ, 40,000 ਮੰਥਲੀ ਪੇ ਹੀ ਮੇਰੇ ਕੋਲ ਜਦੋਂ ਮੈਂ ਛੱਡ ਕੇ ਐਮਏ ਥੀਏਟਰ 'ਚ ਐਡਮਿਸ਼ਨ ਲਿਆ, ਜੋ ਕਿ ਹੁਣ ਮੇਰੇ ਦੋਸਤ ਆਸ-ਪਾਸ ਵਾਲੇ ਜਿਹੜੇ ਸੀਏ ਬਣ ਗਏ ਆ, ਕੋਈ ਕ੍ਰੈਡਿਟ ਮੈਨੇਜਰ ਆ, ਕੋਈ ਰਿਲੇਸ਼ਨਸ਼ਿਪ ਮੈਨੇਜਰ ਆ, ਕਿਸੇ ਨੇ ਆਪਣਾ ਆਫਿਸ ਖੋਲ੍ਹਿਆ ਬੈਂਕਾਂ 'ਚ, ਸਾਰੇ ਵਧੀਆ ਲੈਵਲ ਤੇ।
ਹੂੰ
ਜ਼ਿਆਦਾ ਵਿਰੋਧ ਕਰਨ ਦਾ ਰੀਜ਼ਨ ਇਹ ਵੀ ਸੀ ਵੀ ਕੰਪੈਰੀਜ਼ਨ ਕੀਤਾ ਜਾਂਦਾ ਵੀ ਸੀਏ ਛੱਡ ਕੇ ਇੱਧਰ ਜਾਊਗਾ, ਪਤਾ ਨਹੀਂ ਇੱਧਰ ਕੁਝ ਬਣਨਾ ਕਿ ਨਹੀਂ। ਔਰ ਉਸ ਟਾਈਮ ਤੇ ਜਦੋਂ ਮੈਂ ਸੀਏ 6-7 ਸਾਲ ਲਾ ਚੁੱਕਿਆ ਸੀ ਲਗਭਗ, ਉਹ ਰੀਜ਼ਨ ਹੀ ਜ਼ਿਆਦਾ।
ਹੂੰ।
ਬਾਕੀ ਵਿਰੋਧਤਾ ਤਾਂ ਹੁੰਦੀ ਆ ਵੀਰੇ ਜਦੋਂ।
ਨਹੀਂ, ਹੁਣ ਜਦੋਂ ਬਣਿਆ, ਹੁਣ ਕਹਿੰਦੇ ਮੇਰਾ ਭਾਣਜਾ, ਮੇਰਾ ਭਤੀਜਾ?
<laughs> ਨਹੀਂ, ਉਹ ਤਾਂ ਪਹਿਲੇ ਦਿਨ ਤੋਂ ਵੀ ਕਹਿੰਦੇ ਸੀ ਉਹ
ਨਹੀਂ, ਉਹ ਤਾਂ ਚੱਲ ਕਹਿੰਦੇ ਸੀ, ਹੁਣ ਥੋੜਾ ਜਿਹਾ ਮਾਨ ਨਾਲ ਕਹਿੰਦੇ ਹੋਣੇ। ਹੁਣ ਤਾਂ ਮੇਰੇ ਵਰਗਾ ਵੀ ਨਿਕਲ ਆਉਂਦਾ, ਮੇਰਾ ਭਰਾ।
ਪਹਿਲਾਂ ਇਸ ਤਰੀਕੇ ਨਾਲ। ਹਾਂ, ਨਹੀਂ ਚਲੋ ਉਹ ਤਾਂ ਫਰਕ ਪੈ ਜਾਂਦਾ, ਪਰ ਪਹਿਲਾਂ ਇਸ ਤਰੀਕੇ ਨਾਲ ਕਹਿੰਦੇ ਸੀ ਵੀ ਕੇਅਰ ਕਰਦੇ ਹੀ ਕਹਿੰਦੇ ਸੀ ਵੀ ਤੂੰ ਇਹ ਚੀਜ਼ ਆਹ ਜਿਹੜੀ ਤੂੰ ਕੀਤੀ ਹੈ ਪਹਿਲਾਂ ਇਹ ਕਰ, ਇਹ ਠੀਕ ਹੈ। ਜਾਂ ਕਈ ਵਾਰੀ ਐਵੇਂ ਕਹਿੰਦੇ ਵੀ ਇਹ ਮੇਰੇ ਘਰ ਦੇ ਹੁਣ ਵੀ ਪਹਿਲਾਂ, ਹੁਣ ਤਾਂ ਨਹੀਂ, ਮਤਲਬ 3-4 ਸਾਲ ਪਹਿਲਾਂ ਤੱਕ ਘਰ ਦੇ ਇਹ ਕਹਿੰਦੇ ਰਹੇ ਵੀ ਸੀਏ ਇੱਕ ਵਾਰੀ ਕਰਕੇ ਨਾ।
ਉਹਨਾਂ ਲਈ ਪੈਸਾ ਜ਼ਰੂਰੀ ਹੁੰਦਾ ਨਾ, ਮਤਲਬ ਪੈਸਾ ਆਉਣਾ ਲਾਜ਼ਮੀ ਆ ਵੀ ਜ਼ਿੰਦਗੀ ਸੌਖੀ ਗੁਜ਼ਰੂਗੀ।
ਹਾਂ, ਇਹ ਤਾਂ ਹੈ, ਇਹ ਤਾਂ ਰਹਿੰਦਾ। ਪੈਸਾ ਜਿੰਨਾ ਕੁ ਆਪਾਂ ਨੂੰ ਮੈਨੂੰ ਲੱਗਦਾ ਆਪਣੀ ਡੇਲੀ ਰੂਟੀਨ ਲਾਈਫ ਚਲਾਉਣ ਲਈ ਚਾਹੀਦਾ, ਓਨਾ ਕੁ ਘਰਦਿਆਂ ਨੂੰ ਹੁੰਦਾ ਵੀ ਇਹ ਆਪਣੇ ਜੋਗੇ ਤਾਂ ਰਹਿਣ ਜਾਂ ਆਪਣਾ ਪਰਿਵਾਰ ਗਾਂਹ ਚਲਾਉਣ ਜੋਗੇ ਹੋਣ।
ਹੂੰ
ਉਹ ਤਾਂ ਹਰ ਕਿਸੇ ਦੀ ਲੋੜ ਹੈ।
ਜੀ। ਪਰ ਜਿਵੇਂ ਐਜ਼ ਐਨ actor ਹੁਣ ਤੁਸੀਂ ਕੰਮ ਕਰਦੇ ਹੋ, ਬਹੁਤ ਸਾਰੇ actor ਜਿਹੜੇ ਪੁਰਾਣੇ ਸੀ ਬਾਅਦ ਚ ਆਖਰੀ ਸਮੇਂ 'ਚ ਜਾ ਕੇ ਬੜੀ ਮੁਸ਼ਕਲ 'ਚ ਰਹੇ, ਉਹ ਦੇਖੇ ਹੋਣੇ ਤੁਸੀਂ ਉਹਨਾਂ ਦੀਆਂ ਬਹੁਤ ਸਾਰੀਆਂ ਵੀਡੀਓ ਵੀ।
ਹਾਂਜੀ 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 ਹਾਂਜੀ।
ਨਾਲ ਲੱਗਦਾ ਤੁਹਾਨੂੰ ਕਿ ਵੀ ਐਜ਼ ਐਨ actor ਕੰਮ ਕਰਦੇ ਹੋਏ ਇੱਕ ਨਾਲ ਵੀ ਕੋਈ ਕੰਮ ਹੋਣਾ ਚਾਹੀਦਾ? ਬਹੁਤੇ ਬੰਦੇ ਨਾਲ ਵੀ ਇੱਕ ਤੋਰ ਕੇ ਰੱਖਦੇ ਆ, ਕਦੇ ਕੰਮ ਨਹੀਂ ਵੀ ਮਿਲਦਾ ਬੰਦੇ ਨੂੰ।
ਵੀਰੇ ਮੈਨੂੰ ਹਾਲੇ ਤੱਕ ਤਾਂ ਨਹੀਂ ਲੱਗਿਆ, ਜਿੱਦਣ ਲੱਗਿਆ
ਨਹੀਂ, ਜਦੋਂ ਅਸੀਂ ਉਸ ਪੀਕ ਤੇ ਹੁੰਦੇ ਆ ਉਦੋਂ ਨਹੀਂ ਲੱਗਦਾ ਹੁੰਦਾ।
ਵੀਰੇ ਮੈਂ ਤਾਂ ਇਹ ਸੋਚਦਾ ਹਾਂ ਰਾਈਟ now, ਹੁਣ ਮੈਂ ਇਹ ਸੋਚਦਾ ਵੀ ਮੇਰਾ ਆਖਰੀ ਦਮ ਵੀ ਕੈਮਰੇ ਦੇ ਅੱਗੇ ਐਕਟਿੰਗ ਕਰਦਿਆਂ ਨਿਕਲੇ। ਸੋ ਮੈਂ ਇਸ ਤਰੀਕੇ ਨਾਲ ਕੋਈ ਦੂਜਾ ਕੰਮ ਸੋਚਿਆ ਨਹੀਂ ਕਿ ਮੈਨੂੰ ਲੱਗਦਾ ਕਿ ਮੈਂ ਕੰਮ ਕਰਦੇ ਰਹੂੰਗਾ ਸਾਰੀ ਉਮਰ ਤੱਕ।
ਹੂੰ। ਬਹੁਤਾਂ ਲਈ ਡਰ ਵੀ ਬਣ ਜਾਂਦਾ ਨਾ, ਬਹੁਤੇ ਕਰਦੇ ਨੇ।
ਆਹੋ, ਤਾਈਓ ਆਪਾਂ ਸਾਰੇ ਅੱਡ ਅੱਡ ਹੁੰਦੇ ਆ, ਆਪਣੇ ਦਿਮਾਗ ਹਰ ਕਿਸੇ ਦਾ ਅਲੱਗ ਤਰੀਕੇ ਨਾਲ ਫੰਕਸ਼ਨ ਕਰਦਾ ਹੈ।
ਕਦੇ ਆਪਣੇ ਨਾਲ ਦੇ ਸਾਥੀਆਂ ਦੀ ਬਾਂਹ ਫੜੀ ਆ? ਜਿਵੇਂ ਮੈਂ ਅੱਜ ਸਾਬਰ ਅਲੀ ਸਾਬਰ ਹੋਣਾ ਦਾ ਇੱਕ ਮੈਂ ਕੋਟ ਪਾਇਆ ਸੀਗਾ, ਉਹ ਕਹਿੰਦੇ ਹੱਥ ਐਂ ਫੜੋ, ਕਹਿੰਦੇ ਵੀ ਐਂ ਲੱਗੇ ਵੀ ਕਿਸੇ ਨਾ ਕਿਸੇ ਦਾ ਪਤਾ ਹੀ ਨਹੀਂ ਲੱਗੇ।
ਵੀਰੇ ਮੇਰੇ ਤਾਂ ਹੁਣ ਵੀ <laughs> ਨਹੀਂ ਨਹੀਂ <laughs> ਨਹੀਂ, ਹੁਣ ਵੀ ਵੇਖੋ, ਹੁਣ ਵੀ ਵੇਖੋ ਜਿੰਨੇ ਮੇਰੇ ਯਾਰ ਦੋਸਤ ਆ ਆਸ ਪਾਸ ਦੇ ਆ, ਜਿਹੜੇ ਮੈਨੂੰ ਲੱਗਦਾ ਕਿ ਟੈਲੈਂਟਡ ਲੋਕ ਆ, ਜਾਂ ਜਿਹੜੇ ਕਈ ਲੋਕ ਮੈਨੂੰ ਆਡੀਸ਼ਨ ਵਗੈਰਾ ਭੇਜਦੇ ਰਹਿੰਦੇ, ਫੋਟੋਜ਼ ਭੇਜਦੇ ਰਹਿੰਦੇ ਆ, ਜਿੱਥੇ ਮੈਨੂੰ ਲੱਗਦਾ ਹੈ ਜਿੱਥੇ ਕਿਸੇ ਟੀਮ 'ਚ ਰਿਕੁਆਇਰਮੈਂਟ ਹੁੰਦੀ actor ਦੀ, ਮੈਂ ਅਗਾਂਹ ਫਾਰਵਰਡ ਕਰ ਦਿੰਦਾ।
ਹੂੰ। ਹੋਰ
ਸੋ ਮੈਨੂੰ ਕਦੇ ਕਿਸੇ ਨਾਲ, ਕਿਉਂਕਿ ਵੇਖੋ ਮੈਨੂੰ ਐ ਲੱਗਦਾ ਵੀ ਇਸ ਫੀਲਡ 'ਚ ਕਦੇ ਕਿਸੇ ਦਾ ਕਿਸੇ ਨਾਲ ਕੰਪੈਰੀਜ਼ਨ ਨਹੀਂ ਹੋ ਸਕਦਾ।
ਜੀ,
ਇੱਕ ਤਾਂ ਕਿਸਮਤ ਦੀ ਗੱਲ ਕਰਦੇ ਹਾਂ, ਹਰ ਕਿਸੇ ਨੇ ਆਪਣਾ ਖਾਣਾ ਹੈ।
ਬਿਲਕੁਲ।
ਦੂਜੀ ਗੱਲ ਇਹ ਕਰਦੇ ਹਾਂ ਵੀ ਹਰ ਕੋਈ ਆਪਾਂ ਯੂਨੀਕ ਪਰਸਨੈਲਿਟੀ ਹੈ, ਦਿਖਣ 'ਚ, ਬੋਲਣ 'ਚ, ਸਾਈਕੋਲੋਜੀਕਲੀ।
ਹੂੰ
ਸੋ ਇਹ ਚੀਜ਼ਾਂ ਆਪਾਂ ਨੂੰ ਹਰ ਕਿਸੇ ਨਾਲੋਂ ਅੱਡ ਕਰਦੀਆਂ। ਸੋ ਜੇ ਆਪਾਂ ਇਹ ਗੱਲ ਕਰਦੇ ਹਾਂ ਵੀ ਮੈਂ ਕਿਸੇ ਦੀ ਬਾਂਹ ਨਾ ਫੜ ਕੇ ਮੈਨੂੰ ਇਹ ਲੱਗਦਾ ਵੀ ਮੇਰੇ ਤੋਂ ਗਾਂਹ ਨਾ ਲੰਘ ਜੇ, ਇਹ ਥੋਟ ਤਾਂ ਮੇਰੇ ਦਿਮਾਗ 'ਚ ਹੈ ਨਹੀਂ, ਨਾ ਹੀ ਮੈਨੂੰ ਲੱਗਦਾ ਕਿਸੇ ਦੇ ਦਿਮਾਗ 'ਚ ਹੋਣਾ ਚਾਹੀਦਾ ਜੇ ਇਹ ਆਉਂਦਾ, ਕਿਉਂਕਿ ਹਰ ਕਿਸੇ ਦੀ ਆਪਣੀ ਕਿਸਮਤ ਹੈ, ਹਰ ਕਿਸੇ ਦੀ ਆਪਣੀ ਯੂਨੀਕ ਪਰਸਨੈਲਿਟੀ ਹੈ, ਹਰ ਕਿਸੇ ਦਾ ਆਪਣਾ ਯੂਨੀਕ ਐਕਟਿੰਗ ਸਟਾਈਲ ਹੈ।
ਹੂੰ ਹੂੰ ਹੂੰ।
ਸੋ ਕਦੇ ਕਿਸੇ ਦਾ ਕਿਸੇ ਨਾਲ ਕੰਪੈਰੀਜ਼ਨ ਨਹੀਂ ਹੁੰਦਾ। ਸੋ
ਜਦੋਂ ਤੁਸੀਂ ਥੀਏਟਰ ਪਾਸ ਆਊਟ ਕੀਤਾ, ਤੁਹਾਡੇ ਦਿਮਾਗ 'ਚ ਫਿਲਮ ਸੀ, ਗੀਤ ਸੀ, ਤੁਹਾਨੂੰ ਲੱਗਿਆ ਕਿ ਮੈਂ ਫਿਲਮਾਂ ਹੀ ਕਰਨੀਆਂ।
ਹਾਂਜੀ ਜੀ,
ਉਦੋਂ ਕੇਰਾਂ ਪਹਿਲਾਂ ਪਹਿਲਾਂ ਤਾਂ ਲੱਗਿਆ ਹੋਣਾ ਯਾਰ ਕਿਤੇ ਮਾੜਾ ਜਿਹਾ ਹੀ ਮਿਲ ਜੇ ਰੋਲ ਯਾਰ, ਕਿਤੇ ਸਾਈਡ ਜੀ ਤੇ ਖੜੇ ਹੋਈਏ ਯਾਰ, ਐਂ ਸੀਗਾ?
ਹਾਂ ਵੀਰੇ, ਮੈਂ ਕੀਤੇ ਵੀ ਆ, ਮੈਂ ਕੀਤੇ ਵੀ ਆ ਵੀਰੇ।
ਉਹ ਸਟਰਗਲ ਕੀਤਾ? ਉਹ
ਮੇਰੀ ਸਭ ਤੋਂ ਪਹਿਲੀ ਫਿਲਮ ਹੈ ਰੌਕੀ ਮੈਂਟਲ, ਮੇਰਾ ਇੱਕ ਡਾਇਲੌਗ ਉਹਦੇ 'ਚ ਮਨਾ ਕਰਿਆ, ਉਹ ਵੀ ਆਡੀਸ਼ਨ ਕਰਕੇ ਕੀਤੀ ਹੈ। ਮੇਰੀ ਦੂਜੀ ਫਿਲਮ ਹੈ ਮਨਾ ਕਰਿਆ, ਬਸ ਖਤਮ ਹੈ ਫਿਲਮ ਦੀ ਸ਼ੁਰੂਆਤ 'ਚ।
ਕੀ ਡਾਇਲੋਗ ਸੀ? ਬਸ ਇੰਨਾ ਕੁ।
ਅੱਛਾ ਇਹ ਵੀ ਵੇਖੋ ਹੁਣ ਜੇ ਤੁਸੀਂ ਬਾਂਹ ਫੜਨ ਦੀ ਗੱਲ ਕੀਤੀ ਹੈ, ਧੀਰਜ ਵੀਰਾ ਮੇਰਾ ਡਿਪਾਰਟਮੈਂਟ ਤੋਂ ਸੀਨੀਅਰ ਹੈ, ਬਹੁਤ ਪ੍ਰੇਮ ਹੈ ਉਹਨਾਂ ਨਾਲ, ਹਨਾ।
ਜੀ ਜੀ।
ਜਿਹੜੀ ਮੈਂ ਰੌਕੀ ਮੈਂਟਲ ਪਰਮੀਸ਼ ਵੀਰੇ ਨਾਲ ਕੀਤੀ ਇੱਕ ਡਾਇਲੋਗ ਦੇ ਨਾਲ, ਦੂਜੀ ਫਿਲਮ ਮੈਂ ਪਰਮੀਸ਼ ਵੀਰੇ ਨਾਲ ਕੀਤੀ ਹੈ ਤਬਾਹ, ਜਿਹਦੇ 'ਚ ਅਸੀਂ ਤਿੰਨੇ ਮੇਨ ਕਰੈਕਟਰ ਹਾਂ, ਉਹ ਧੀਰਜ ਵੀਰੇ ਨੇ ਮੈਨੂੰ ਇੰਟਰੋਡਿਊਸ ਕਰਾਇਆ ਸੀ ਪਰਮੀਸ਼ ਵੀਰੇ ਨਾਲ।
ਹੂੰ ਉਹੀ ਹੈ ਨਾ, ਲਿੰਕ ਬਣ ਗਿਆ ਇੱਕ।
ਮਤਲਬ ਹਮੇਸ਼ਾ ਜਿਹੜੇ ਬੰਦਿਆਂ ਨੂੰ ਲੱਗਦਾ ਕਿ ਜਿਹੜੇ ਬੰਦੇ ਨੂੰ ਲੱਗਦਾ ਕਿ ਜਿਹੜੇ ਬੰਦੇ ਟੈਲੈਂਟਡ ਆ, ਉਹਨੂੰ ਹਰ ਕੋਈ ਗਾਂਹ ਕਰਦਾ ਹੈ।
ਜੀ।
ਔਰ ਦੂਜੀ ਫਿਲਮ ਸੀ ਮੇਰੀ ਡਾਕੂਆਂ ਦਾ ਮੁੰਡਾ ਪਹਿਲੀ, ਉਹਦੇ 'ਚ ਮੈਂ ਆਡੀਸ਼ਨ ਕੀਤਾ, ਉਹਦੇ 'ਚ ਮੇਰਾ ਕੋਈ ਡਾਇਲੋਗ ਨਹੀਂ।
ਹੂੰ
ਤੀਜੀ ਫਿਲਮ ਹੈ ਮੇਰੀ ਸਿਕੰਦਰ 2, ਉਹਦਾ ਵੀ ਮੈਂ ਆਡੀਸ਼ਨ ਕੀਤਾ, ਉਹਦੇ 'ਚ ਮੇਰਾ ਕੋਈ ਡਾਇਲੋਗ ਨਹੀਂ ਹੈ।
ਹੈਗੇ ਆ ਵਿੱਚ।
ਵਿੱਚ ਹੈਗਾ ਮੈਂ, ਹੁਣ ਵੀ ਮੈਂ ਲੱਭ ਜੂੰਗਾ, ਇੱਧਰ ਉੱਧਰ ਸਾਈਡ ਤੇ ਲੰਘਦਾ ਜਾਂਦਾ ਖੜਾ ਸਾਈਡ ਤੇ। ਚੌਥੀ ਫਿਲਮ ਹੈ ਮੇਰੀ ਯਾਰ ਅਣਮੁੱਲੇ ਰਿਟਰਨਸ, ਉਹਦੇ 'ਚ ਵੀ ਮੇਰਾ ਕੋਈ ਡਾਇਲੋਗ ਨਹੀਂ।
ਹੂੰ
ਪੰਜਵੀਂ ਫਿਲਮ ਹੈ ਮੇਰੀ ਵਾਰਨਿੰਗ, ਉਹ ਵੀ ਆਡੀਸ਼ਨ ਦੇ ਥਰੂ ਮਿਲੀ ਹੈ, ਉਹਦੇ 'ਚ ਵੀ ਮੇਰਾ ਕੋਈ ਡਾਇਲੋਗ ਨਹੀਂ ਸੀ ਸ਼ੁਰੂਆਤ 'ਚ।
ਹੂੰ
2 ਦਿਨ ਦੇ ਸ਼ੂਟ ਤੋਂ ਬਾਅਦ ਸੀਨ ਲਿਖਿਆ ਗਿਆ, ਉਹ ਸੀਨ ਵਧੀਆ ਹੋਇਆ, ਫਿਰ ਮੇਰਾ ਕਰੈਕਟਰ ਲਿਖਿਆ ਗਿਆ, ਕਰੈਕਟਰ ਦਾ ਨਾਮ ਰੱਖਿਆ ਗਿਆ ਝਰੀਟ।
ਝਰੀਟ
ਸੋ ਉੱਥੋਂ ਮੈਨੂੰ ਲੱਗਦਾ ਮੇਰਾ ਜਿਹੜਾ ਕਰੀਅਰ ਸ਼ੁਰੂ ਹੁੰਦਾ ਹੈ ਵਾਰਨਿੰਗ ਤੋਂ। ਜਿਹੜੇ ਮਨੀਸ਼ ਭਾਜੀ DOP ਸੀਗੇ ਉਹਦੇ 'ਚ, ਪ੍ਰਿੰਸ ਭਾਜੀ ਨੇ ਉਹਦੇ 'ਚ ਡਾਇਲੋਗ ਕੀਤੇ ਸੀ, ਪ੍ਰਿੰਸ ਭਾਜੀ ਨੇ ਬਹੁਤ ਸਾਰੇ ਇਨਪੁਟ ਸੀ ਪ੍ਰਿੰਸ ਭਾਜੀ ਦੀ, ਜਿਵੇਂ ਨਾਲ ਪੰਮੇ ਦਾ ਕਰੈਕਟਰ ਕਰ ਰਹੇ, ਉਹਨਾਂ ਨੇ ਜਿੰਨੀਆਂ ਸਕ੍ਰਿਪਟਾਂ ਲਿਖੀਆਂ ਉਹਨਾਂ ਨੇ ਨਾਲ ਰੱਖਿਆ।
ਜੀ,
ਹੁਣ ਮੈਂ ਉਹੀ ਗੱਲ ਕਹਿੰਦਾ, ਜਿਹਨੂੰ ਲੱਗਦਾ ਜਿਹੜਾ ਬੰਦਾ ਟੈਲੈਂਟਡ ਆ, ਜਦੋਂ ਆਪਾਂ ਅਸਲ 'ਚ ਸਾਹਮਣੇ ਆਉਣ ਲੱਗ ਜਾਂਦੇ ਹਾਂ, ਜਿਹੜੀ ਤੁਸੀਂ ਗੱਲ ਕੀਤੀ ਵੀ ਹਰ ਕਿਸੇ ਲਈ ਕਰੈਕਟਰ ਲਿਖਿਆ ਹੁੰਦਾ, ਜਦੋਂ ਆਪਾਂ ਸਾਹਮਣੇ ਆਉਣ ਲੱਗ ਜਾਂਦੇ ਹਾਂ ਕੈਮਰੇ ਦੇ, ਕੋਈ ਵੇਖਦਾ, ਜੇ ਕੋਈ ਰਾਈਟਰ ਆ, ਉਹਨੂੰ ਤੁਹਾਡੇ ਵਿੱਚੋਂ ਜਾਂ ਕੋਈ ਵੀ actor ਉਹਦੇ ਵਿੱਚੋਂ ਆਪਣਾ ਕਿਰਦਾਰ ਦਿਸਣ ਲੱਗ ਜਾਂਦਾ, ਜਿਹਨੂੰ ਸੋਚ ਕੇ ਉਹ ਕੱਢ ਦਿੰਦਾ।
ਦਿਸਣ ਲੱਗ ਜਾਂਦਾ। ਨਹੀਂ, ਉਹ ਥੀਏਟਰ 'ਚ ਵੀ ਆਪਾਂ ਜਦੋਂ ਐਜ਼ ਅਨ ਰੰਗਮੰਚ ਆਪਾਂ ਕੰਮ ਕਰਦੇ ਨਾ, ਉਦੋਂ ਵੀ ਆਪਣੀ ਇੱਕ ਟੀਮ ਹੀ ਹੁੰਦੀ ਨਾ, ਅਸੀਂ ਆਪਣੀ ਟੀਮ ਨੂੰ ਦੇਖ ਕੇ ਉਹ ਕਰੈਕਟਰ ਕਰਦੇ ਹਾਂ।
ਹਾਂਜੀ ਜੀ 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 ਬਿਲਕੁਲ ਇਦਾਂ ਹੀ ਆ।
ਹੂੰ
ਸੋ ਵਾਰਨਿੰਗ 'ਚ ਮਨੀਸ਼ ਭੱਟ ਜੀ DOP ਸੀ, ਉਹਨਾਂ ਨੇ ਪੰਛੀ ਫਿਲਮ ਕੀਤੀ, ਉਹਨਾਂ ਨੇ ਜ਼ਿਲ੍ਹਾ ਸੰਗਰੂਰ ਵੈਬ ਸੀਰੀਜ਼ ਕੀਤੀ, ਚੋਬਰ ਫਿਲਮ ਕੀਤੀ, ਮੈਡਲ ਕੀਤੀ, ਸ਼ਿਕਾਰੀ ਕੀਤੀ, ਮੈਂ ਸਾਰੀਆਂ ਕੀਤੀਆਂ ਨਾਲ, ਮਤਲਬ ਮੈਨੂੰ ਰੱਖਿਆ ਉਹਨਾਂ ਨੇ ਨਾਲ।
ਹੂੰ ਹੂੰ
ਪ੍ਰਿੰਸ ਭਾਜੀ ਨੇ ਜਿੰਨੀਆਂ ਲਿਖੀਆਂ, ਸੈਕਟਰ 17 ਵੀ ਕੀਤੀ, ਉਹਦੇ 'ਚ ਵੀ ਮੈਂ ਹਾਂ, ਰੋਡੇ ਕਾਲਜ ਵੀ ਕੀਤੀ ਆ।
ਰੋਡੇ ਕਾਲਜ ਵੀ ਤੁਸੀਂ?
ਹੁਣ ਅਮਰ ਹੁੰਦਲ ਵੀਰੇ ਨੇ ਉਸ ਤੋਂ ਬਾਅਦ ਬੱਬਰ ਕੀਤੀ, ਬੱਬਰ 'ਚ ਹਾਂ ਮੈਂ, ਫੁਰਤੀਲਾ ਕੀਤੀ, ਫੁਰਤੀਲਾ 'ਚ। ਇਸ ਤੋਂ ਬਾਅਦ ਚਲੋ ਜਦੋਂ ਆਪਾਂ ਨੂੰ ਲੋਕ ਵੇਖਦੇ ਰਹਿੰਦੇ ਆ, ਫਿਲਮ ਮੇਕਰਸ ਵੇਖਦੇ ਰਹਿੰਦੇ ਆ, ਡਾਇਰੈਕਟਰ ਵੇਖਦੇ ਰਹਿੰਦੇ, ਉਹ ਸਪਰੈਡ ਹੁੰਦਾ ਜਾਂਦਾ।
ਹੂੰ
ਹੈਪੀ ਵੀਰੇ ਨੇ ਸ਼ਿਕਾਰੀ ਵੈਬ ਸੀਰੀਜ਼ ਤੋਂ ਬਾਅਦ ਮੈਨੂੰ ਕੀਤਾ ਸੀ ਕੰਟੈਕਟ ਰੋਡੇ ਕਾਲਜ ਲਈ, ਤੇ ਰੋਡੇ ਕਾਲਜ 'ਚ ਮੇਰਾ ਫਿਰ ਹੁਣ ਡਾਕੂ ਦਾ ਮੁੰਡਾ ਲਈ ਵੀ ਹੈਪੀ ਬਾਈ ਨੇ ਮੈਨੂੰ ਕਿਹਾ ਸੀ ਵੀ ਇਹ ਕਰੈਕਟਰ ਤੇਰੇ ਲਈ ਆ, ਤੂੰ ਕਰਨਾ ਹੈ।
ਜੀ। ਹੁਣ ਡਾਕੂ ਦਾ ਮੁੰਡਾ। ਹੂੰ
ਸੋ ਬਸ ਇਦਾਂ ਹੀ ਆ ਸ਼ੁਰੂਆਤ ਵੀਰੇ, ਐਂ ਕਦੇ ਨਹੀਂ ਹੁੰਦਾ ਵੀ ਆਡੀਸ਼ਨ ਨਹੀਂ ਹੁੰਦੇ ਔਰ ਐਂ ਕਦੇ ਨਹੀਂ ਹੁੰਦਾ ਵੀ ਆਡੀਸ਼ਨ ਤੋਂ ਕੰਮ ਨਹੀਂ ਮਿਲਦਾ।
ਹੂੰ
ਮੇਰਾ ਤਾਂ ਇਹ ਐਕਸਪੀਰੀਅੰਸ ਆ, ਮੈਂ ਇਹੋ ਕਹੂੰਗਾ, ਮੇਰਾ ਕੰਮ ਵੀ ਉਹ ਤੋਂ ਮਿਲਿਆ, ਆਡੀਸ਼ਨ ਮੈਂ ਆਪ ਲੱਭੇ। ਹੁਣ ਮੈਨੂੰ ਕਈ ਕਈ ਲੋਕ ਆਪਣੀ ਰੀਲਾਂ ਭੇਜਦੇ ਆ, ਕਈ ਲੋਕ ਆਪਣਾ ਭੇਜ ਦਿੰਦੇ ਆ, ਵੀਰੇ ਮੈਨੂੰ ਫਿਲਮ ਦਿਓ, ਨਹੀਂ ਮਿਲਦਾ ਕੰਮ, ਇੱਦਾਂ ਲੱਭਣਾ ਪੈਂਦਾ ਕੰਮ। ਤੁਸੀਂ ਲੱਭੋ, ਜੇ ਤੁਸੀਂ ਲੱਭਣ ਵਾਲੇ ਹੋ, ਲੱਭਣ ਵਾਲੇ ਤਾਂ ਰੱਬ ਲੱਭ ਲੈਂਦੇ ਆ। ਇਹ ਤਾਂ ਫਿਰ ਵੀ ਫਿਲਮਾਂ 'ਚ ਕੰਮ ਹੈ, ਕਿੱਡੀ ਕੁ ਗੱਲ ਆ, ਕੋਈ ਵੱਡੀ ਗੱਲ ਨਹੀਂ।
ਤੁਹਾਡੀ ਇੱਕ ਮੈਂ ਫੋਟੋ ਦੇਖ ਰਿਹਾ ਸੀ ਅੱਜ ਹੀ, ਕਲੀਨ ਸ਼ੇਪ ਫੋਟੋ ਸੀ, ਉਹ ਮੈਨੂੰ ਕਿਸੇ ਫਿਲਮੀ ਅਦਾਕਾਰ ਦਾ ਚਿਹਰਾ ਲੱਗਦਾ, ਹੋ ਸਕਦਾ ਮੈਨੂੰ ਭੁਲੇਖਾ ਲੱਗਦਾ ਹੋਵੇ।
ਹਾਂਜੀ,
ਕਦੇ ਕਿਹਾ ਕਿਸੇ ਨੂੰ ਵੀ ਬਾਲੀਵੁੱਡ ਦੇ ਕਿਸੇ actor ਨਾਲ ਤੁਹਾਡਾ ਫੇਸ ਮਿਲਦਾ?
ਮੈਨੂੰ ਅੱਜ ਤੱਕ ਤਾਂ ਨਹੀਂ ਕਿਹਾ, ਤੁਹਾਨੂੰ ਕਿਹਦੇ ਨਾਲ ਲੱਗਿਆ?
ਮੈਨੂੰ ਕਹਿੰਦਾ ਨਹੀਂ, ਮੈਨੂੰ ਤਾਂ ਲੱਗਿਆ ਅਜੇ ਦੇਵਗਨ ਨਾਲ ਲੱਗਿਆ ਵੀ ਮੈਂ ਹੁਣੇ ਦੇਖਿਆ ਸੀਗਾ, ਮੈਂ ਕਿਹਾ ਯਾਰ ਸੇਮ ਜਿਹਾ ਲੱਗਦਾ, ਹੋ ਸਕਦਾ ਭੁਲੇਖਾ ਲੱਗ ਗਿਆ ਹੋਵੇ।
ਅਜੇ ਦੇਵਗਨ? ਨਹੀਂ ਯਾਰ, ਨਹੀਂ, ਉਹਦੇ ਲਈ ਮੈਨੂੰ ਗੋਆ 3 ਕੁ ਮਹੀਨੇ ਮੈਂ ਧੁੱਪ 'ਚ ਬਹਿਣਾ ਪਊਗਾ, ਫਿਰ ਮੈਂ ਥੋੜਾ ਬਰਾਬਰ ਜਾਊਂਗਾ, ਕਿਉਂਕਿ ਮੈਨੂੰ ਥੋੜਾ ਮੇਕਅਪ ਕਰਕੇ ਮੈਂ ਥੋੜਾ ਕਾਲਾ ਕਰਨਾ ਪੈਂਦਾ, ਬਹੁਤ ਜ਼ਿਆਦਾ।
ਗੋਰਾ।
ਰੱਬ ਨੇ ਗੋਰਾ ਦਿੱਤਾ, ਜੋ ਕਿ ਮੈਨੂੰ ਵੀ ਨਹੀਂ ਨਾ ਚਾਹੀਦਾ
ਕਦੇ ਕੱਲੀਆਂ ਅੱਖਾਂ ਕਰਕੇ ਕੰਮ ਮਿਲਿਆ?
ਵੀਰੇ। ਹੁਣ ਮੈਨੂੰ ਕਈ ਵਾਰੀ ਐਂ ਵੀ ਕਹਿੰਦਾ ਵੀ ਤੁਹਾਨੂੰ ਜ਼ਿਆਦਾ ਗੋਰਾ ਹੋਣ ਕਰਕੇ ਕਦੇ ਰਿਜੈਕਸ਼ਨ ਮਿਲੀ? ਮੈਨੂੰ ਕਈ ਵਾਰੀ ਐਂ ਵੀ ਪੁੱਛਦੇ ਆ, ਜਾਂ ਅੱਖਾਂ ਕਰਕੇ ਕੰਮ ਮਿਲਿਆ? ਐਦਾਂ ਕਦੇ ਕੁਝ ਨਹੀਂ ਹੋਇਆ। ਮੇਰਾ ਕੰਮ ਤਾਂ ਆਡੀਸ਼ਨ ਤੋਂ ਜਨਰੇਟ ਹੋਇਆ। ਹੁਣ ਅੱਖਾਂ ਕਰਕੇ ਐਂ ਜ਼ਰੂਰ ਕਈ ਵਾਰੀ ਕਹਿ ਦਿੰਦੇ ਵੀ ਅੱਛਾ ਇਹ ਨੈਗੇਟਿਵ 'ਚ ਜਾ ਰਿਹਾ, ਨੈਗੇਟਿਵ ਰੱਖ ਲਓ।
ਹਾਂ,
ਹਾਲਾਂਕਿ ਜੇ ਮੇਰੇ ਹੁਣ ਤਬਾਹ 'ਚ ਵੇਖੋਗੇ ਕੰਮ ਜਾਂ ਅੱਗੇ ਫਿਲਮ ਆ ਰਹੀ ਹੈ ਕਾਂਸਟੇਬਲ ਰਣਜੀਤ ਕੌਰ, ਜਿਨ੍ਹਾਂ 'ਚ ਮੇਰੇ ਪੋਜ਼ਿਟਿਵ ਕਰੈਕਟਰ ਹੈ। ਸੋ ਉਹ ਮੈਨੂੰ ਲੱਗਦਾ ਕਿ ਅਦਾਕਾਰੀ ਦੇ ਸਟਾਈਲ ਤੇ ਡਿਪੈਂਡ ਕਰਦਾ ਕਿ ਤੁਸੀਂ ਬਾਡੀ ਲੈਂਗੁਏਜ ਕੀ ਰੱਖਣੀ ਆ, ਤੁਸੀਂ ਡਾਇਲੋਗ ਡਿਲੀਵਰੀ ਕਿਵੇਂ ਰੱਖਣੀ।
ਤੁਹਾਨੂੰ ਕਿਹੜੇ ਕਰੈਕਟਰ ਚੰਗੇ ਲੱਗਦੇ, ਨੈਗੇਟਿਵ ਸਾਰੇ?
ਨਹੀਂ ਨਹੀਂ, ਮੈਨੂੰ ਤਾਂ ਸਭ ਕੰਮ ਕਰਨਾ ਚੰਗਾ ਲੱਗਦਾ, ਕੰਮ ਕਰਨਾ।
ਨਹੀਂ, ਬਹੁਤ ਲੱਗਦਾ ਵੀ ਨੈਗੇਟਿਵ ਜ਼ਿਆਦਾ ਉੱਭਰ ਕੇ ਆਉਂਦਾ ਨਾ ਬੰਦਾ।
ਨਹੀਂ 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 ਨਹੀਂ, ਇੱਦਾਂ ਦਾ ਕੁਝ ਨਹੀਂ ਹੈ। ਮੈਨੂੰ ਤਾਂ ਕੰਮ ਨਾਲ ਮਤਲਬ ਹੈ।
ਹਾਂ।
ਕਿਰਦਾਰ ਦੀ ਆਪਣੀ ਇੱਕ ਲੇਅਰ ਹੋਣੀ ਚਾਹੀਦੀ ਹੈ, ਕਿਰਦਾਰ ਦੀ ਅੰਦਰਲੀ ਲੇਅਰ ਹੋਣੀ ਚਾਹੀਦੀ ਹੈ। ਇੱਕ ਤਾਂ ਉੱਪਰਲੀ ਕਿਰਦਾਰ ਹੁੰਦੇ ਆ ਬਾਹਰੋਂ ਬਾਹਰੋਂ, ਅੰਦਰਲੀ ਲੇਅਰ ਹੋਣੀ ਚਾਹੀਦੀ ਹੈ ਜਿਹਦੇ 'ਚ ਐਜ਼ ਐਨ actor ਕੁਝ ਕਰਨ ਦਾ ਮੌਕਾ ਮਿਲੇ।
ਹੂੰ
ਸੋ ਮੈਨੂੰ ਉਹ ਲੱਗਦਾ। ਹੁਣ ਜਿਵੇਂ ਜੇ ਮੈਂ ਡਾਕੂਆਂ ਦਾ ਮੁੰਡਾ ਦੀ ਗੱਲ ਕਰਦੇ ਆ, ਡਾਕੂਆਂ ਦਾ ਮੁੰਡਾ 'ਚ ਤੁਸੀਂ ਵੇਖੋ ਮੇਰੇ ਬਹੁਤੇ ਸੀਨਾਂ 'ਚ ਇੱਥੇ ਸਿਰ ਤੇ ਗੋਗਲਸ ਲਾਈਆਂ ਹੋਈਆਂ।
ਹੂੰ
ਤੁਸੀਂ ਦੁਬਾਰਾ ਧਿਆਨ ਦਿਓਗੇ, ਬਹੁਤੇ ਸੀਨਾਂ ਦੇ ਸਿਰ ਤੇ ਗੋਗਲਸ ਲਾਈਆਂ। ਜਿੱਦਣ ਮੈਂ ਉਹ ਕਰੈਕਟਰ ਪਹਿਲੇ ਦਿਨ ਕੀਤਾ, ਹੋਲੀ ਵਾਲਾ ਸੀਨ ਕੀਤਾ ਸੀ, ਉਦੋਂ ਮੈਂ ਕਿਹਾ ਸੀ ਵੀ ਮੈਨੂੰ ਇਹ ਗੋਗਲਸ ਦੇ ਦਿਓ, ਕਾਸਟਿਊਮ ਵਾਲੇ ਕੋਲ ਮੰਗਾਈਆਂ, ਉਹ ਰੱਖੀਆਂ। ਉਹ ਇੱਕ ਨਾ ਡਿਪਾਰਟਮੈਂਟ 'ਚ ਗੱਲ ਕਰਦੇ ਹੁੰਦੇ ਸੀ ਉਸ ਟਾਈਮ ਤੇ, ਜਿਹੜੇ NSD ਤੋਂ ਦਿੱਗਜ ਲੋਕ ਆਉਂਦੇ ਸੀ, ਵੀ ਜਿਹੜੀ ਤੁਹਾਡੀ ਪ੍ਰਾਪਰਟੀ ਹੈ, ਜਿਹੜੀ ਤੁਸੀਂ ਪ੍ਰੋਪ ਯੂਜ਼ ਕਰਦੇ ਹੋ, ਤੁਹਾਨੂੰ ਉਹਦੇ ਨਾਲ ਗੱਲ ਕਰਨੀ ਆਉਣੀ ਚਾਹੀਦੀ ਹੈ, ਰਾਈਟ?
ਬਿਲਕੁਲ, ਹਾਂ, ਉਹਦੇ ਨਾਲ ਤੁਹਾਡਾ ਰਿਸ਼ਤਾ ਹੋਣਾ ਚਾਹੀਦਾ।
ਰਿਸ਼ਤਾ ਹੋਣਾ ਚਾਹੀਦਾ ਕਿ ਜੇ ਤੁਸੀਂ ਉਹਨੂੰ ਕੁਝ ਪੁੱਛੋ ਜਵਾਬ ਦੇਵੇ ਅੱਗੋਂ, ਉਹ ਕਨੈਕਸ਼ਨ ਹੋਣਾ ਚਾਹੀਦਾ।
ਹੂੰ, ਬਿਲਕੁਲ।
ਸੋ ਉਦੋਂ ਨਹੀਂ ਉਹ ਗੱਲ ਕਦੇ ਸਮਝ ਆਈ, ਨਾ ਮੇਰਾ ਕਦੇ ਕਨੈਕਸ਼ਨ ਬਣਿਆ। ਮੈਂ ਤੁਹਾਨੂੰ ਸਹੀ ਦੱਸਾਂ, ਇਹਦੇ 'ਚ ਕਰਦਿਆਂ ਮੇਰਾ ਉਹ ਗੋਗਲਸ ਨਾਲ ਇੰਨਾ ਕੁ ਪ੍ਰੇਮ ਪੈ ਗਿਆ ਸੀ। ਇੱਕ ਮੈਂ ਉਹਦੇ ਕਰੈਕਟਰ ਦੀ ਆਪਣੀ ਬੈਕਗ੍ਰਾਉਂਡ ਸਟੋਰੀ ਬਣਾਈ ਸੀ ਵੀ ਇਹ ਇਦਾਂ ਦੀਆਂ ਗੋਗਲਸ, ਕਿਉਂਕਿ ਅਨਾਥ ਆਸ਼ਰਮ 'ਚ ਸੀ, ਮੈਨੂੰ ਬਚਪਨ 'ਚ ਮੇਰੇ ਫਾਦਰ ਸਾਹਿਬ ਨੇ ਦਿੱਤੀਆਂ ਹੋਣਗੀਆਂ, ਕਿਉਂਕਿ ਫਿਲਮ ਦੇ ਵਿੱਚ ਉਹਦਾ ਸਕ੍ਰਿਪਟ ਦੇ ਵਿੱਚ ਕੋਈ ਕਿਰਦਾਰ ਨਹੀਂ ਸੀ।
ਹੂੰ
ਸੋ ਐਜ਼ ਐਨ actor ਆਪਣੀ ਜ਼ਿੰਮੇਵਾਰੀ ਬਣਦੀ ਹੈ ਇੱਕ ਉਹਦਾ ਬੈਕਗ੍ਰਾਉਂਡ ਘੜਨਾ ਆਪਣੇ ਦਿਮਾਗ 'ਚ।
ਜੀ, ਬਿਲਕੁਲ।
ਸੋ ਮੈਂ ਇਹ ਬਣਾਇਆ ਸੀ, ਮੇਰੇ ਫਾਦਰ ਨੇ ਇੱਕ ਗੋਗਲਸ ਇਦਾਂ ਦੀ ਗਿਫਟ ਕੀਤੀ ਸੀ ਜਿਹੜੀਆਂ ਮੈਂ ਇੱਥੇ ਲਾਉਂਦਾ ਸੀ, ਤੋਂ ਬਚਪਨ ਤੋਂ ਮੈਂ ਇੱਥੇ ਲਾ ਕੇ ਰੱਖੀਆਂ। ਉਹ ਮੈਂ ਇੱਥੇ ਲਾ ਕੇ ਸਾਰੇ ਸੀਨਾਂ 'ਚ ਲਗਾਤਾਰ ਨਾਲ ਲਾ ਕੇ ਰੱਖੀਆਂ, ਕਿਤੇ ਉਹ ਇੱਥੇ ਰੱਖੀਆਂ, ਕਿਤੇ ਉਹ ਇੱਥੇ ਰੱਖੀਆਂ। ਉਹਦਾ ਮੇਰਾ ਕਨੈਕਸ਼ਨ ਇਹ ਸੀ ਕਿ ਉਹ ਮੇਰੇ ਫਾਦਰ ਦੀ ਮੈਨੂੰ ਯਾਦ ਦਿਵਾਉਂਦਾ। ਜਿੱਦਣ ਫਿਲਮ ਦਾ ਆਖਰੀ ਸੀਨ ਕਰ ਰਹੇ ਹਾਂ, ਜਿੱਦਣ ਕਲਾਈਮੈਕਸ ਤੋਂ ਬਾਅਦ ਬੰਟਾ ਮਰਦਾ ਹੈ,
ਹੂੰ
ਉਹ ਗੋਗਲਸ ਜਦੋਂ ਲਿਆ ਕੇ ਮੈਨੂੰ ਦੇਵ ਵੀਰਾ ਇੱਥੇ ਥੱਲੇ ਪਾਉਂਦਾ ਹੈ, ਗੱਡੀ ਤੇ ਰੱਖਦਾ ਹੈ, ਤੇ ਉਹ ਗੋਗਲਸ ਇੱਥੇ ਥੱਲੇ ਡਿੱਗਦੀਆਂ। ਜਿੱਦਣ ਉਹ ਆਖਰੀ ਸੀਨ ਹੋਇਆ, ਜਿੱਦਣ ਉਹ ਕੱਟ ਹੋਇਆ, ਉਹ ਗੋਗਲਸ ਤੇ ਮੇਕਅਪ ਵਾਲੇ ਦਾ ਪੈਰ ਆ ਗਿਆ, ਉਹ ਟੁੱਟ ਗਈਆਂ।
ਓਹੋ,
ਮਤਲਬ ਉਹ ਪ੍ਰੋਪ ਬੰਟੇ ਦੇ ਨਾਲ ਖਤਮ ਹੋਈ। ਉਹ ਬੰਟੇ ਦਾ ਪ੍ਰੋਪ ਸੀ, ਉਹਦਾ ਬੰਟੇ ਨਾਲ ਕਨੈਕਸ਼ਨ ਸੀ, ਉਹ ਬੰਟੇ ਨਾਲ ਖਤਮ ਹੋਇਆ। ਉਸ ਤੋਂ ਬਾਅਦ ਬੰਟਾ ਦਿਮਾਗ ਚੋਂ ਖਤਮ ਹੋਇਆ, ਉਹ ਪ੍ਰੋਪ ਖਤਮ ਹੋ ਗਿਆ। ਇਹ ਕਨੈਕਸ਼ਨ ਹੈ ਪ੍ਰਾਪਰਟੀ ਦੇ ਨਾਲ।
ਕਿਆ ਬਾਤ, ਬਹੁਤ ਖੂਬਸੂਰਤ।
ਇਹ ਮੈਨੂੰ ਲੱਗਦਾ ਹੁਣ ਪਹਿਲੀ ਵਾਰੀ ਇਹ ਗੱਲ ਨਿਕਲੀ ਹੈ। ਸੋ ਮੈਂ ਕਿਉਂਕਿ ਪਹਿਲਾਂ ਮੈਨੂੰ ਆਇਆ ਸੀ ਕਿ ਇਹ ਫਿਲਮ ਰਿਲੀਜ਼ ਹੋ ਜਾਏ ਉਸ ਤੋਂ ਬਾਅਦ ਗੱਲ ਕਰੀਏ, ਪਹਿਲਾਂ ਕਲਾਈਮੈਕਸ ਨਾ ਰਿਵੀਲ ਕਰੀਏ, ਪਰ ਅੱਜ ਨਿਕਲੀ ਹੈ।
ਗੱਲਾਂ ਨਿਕਲਦੀਆਂ ਨਿਕਲ ਪੈਂਦੀਆਂ ਜੀ। ਬਹੁਤ ਬਹੁਤ ਸ਼ੁਕਰੀਆ ਕਵੀ ਬਾਈ ਇਸ ਪ੍ਰੋਗਰਾਮ ਚ ਆਉਣ ਲਈ, ਗੱਲਬਾਤ ਸਾਂਝੀ ਕਰਨ ਲਈ। ਆਉਣ ਵਾਲੇ ਦਿਨਾਂ 'ਚ ਗੱਲਾਂ ਬਾਤਾਂ ਕਰਦੇ ਰਹਾਂਗੇ।
ਜੀ, thank you ਜੀ।
ਸ਼ੁਕਰੀਆ।